ਸਤਿ ਸ਼੍ਰੀ ਅਕਾਲ, ਨਮਸਕਾਰ, ਮੈਂ ਹਾਂ ਦੀਪਕ ਭੰਡਾਰੀ, ਤੁਸੀਂ ਦੇਖ ਰਹੇ ਹੋ Dee4unews। ਸਾਡੇ ਵਿਸ਼ੇਸ਼ ਪ੍ਰੋਗਰਾਮ ਖਰੀਆਂ ਖਰੀਆਂ 'ਚ ਤੁਹਾਡਾ ਸਵਾਗਤ ਹੈ। ਕਿਸੇ ਵੀ ਦੇਸ਼ ਦੀ ਸੁਰੱਖਿਆ ਕਰਦੀ ਏ ਉਸ ਦੇਸ਼ ਦੀ ਫੌਜ। ਆਰਮੀ ਦੇ ਜਵਾਨ ਸਰਹੱਦ ਦੇ ਉੱਤੇ ਪਹਿਰਾ ਦਿੰਦੇ ਨੇ ਤਾਂ ਹੀ ਦੇਸ਼ ਵਾਸੀ ਆਰਾਮ ਦੀ ਨੀਂਦ ਸੌਂਦੇ ਨੇ, ਭਾਵੇਂ ਉਹ ਹਵਾਈ ਸੈਨਾ ਹੋਵੇ, ਭਾਵੇਂ ਜਲ ਸੈਨਾ ਹੋਵੇ ਤੇ ਭਾਵੇਂ ਹੋਵੇ ਥਲ ਸੈਨਾ। ਤੇ ਸੈਨਾ ਦੀ ਉਹ ਜ਼ਮੀਨ ਜਿੱਥੇ ਕਿ ਲੜਾਕੂ ਜਹਾਜ਼ ਉਤਰਦੇ ਹੋਣ, ਜੇ ਉਸ ਜ਼ਮੀਨ ਦੇ ਉੱਤੇ ਹੀ ਕੋਈ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇ, ਕੇਵਲ ਕਬਜ਼ਾ ਹੀ ਕਰਨ ਦੀ ਕੋਸ਼ਿਸ਼ ਨਾ ਕਰੇ ਬਲਕਿ ਉਸ ਜ਼ਮੀਨ ਨੂੰ ਹੀ ਵੇਚ ਦਿੱਤਾ ਜਾਵੇ, ਉਸ ਹਵਾਈ ਪੱਟੀ ਨੂੰ ਵੇਚ ਦਿੱਤਾ ਜਾਵੇ, ਤੇ ਫਿਰ ਤੁਸੀਂ ਇਸ ਨੂੰ ਕੀ ਆਖੋਗੇ? ਇਹ ਮਾਮਲਾ ਜੁੜਿਆ ਜੇ ਫਿਰੋਜ਼ਪੁਰ ਦੇ ਨਾਲ। ਜਹਾਜ਼ ਗਰਾਊਂਡ ਦੇ ਵਿੱਚ ਹਵਾਈ ਪੱਟੀ ਏ, ਜ਼ਮੀਨ ਬਣਦੀ ਏ ਕਰੀਬ ਕਰੀਬ ਇੱਕ ਸੌ ਅਠਾਰਾਂ ਕਨਾਲ ਸੋਲਾਂ ਮਰਲੇ, ਇੱਕ ਪੰਦਰਾਂ ਏਕੜ ਇਹ ਜ਼ਮੀਨ ਬਣਦੀ ਏ। ਪਾਕਿਸਤਾਨ ਦੀ ਸਰਹੱਦ ਤੋਂ ਕੇਵਲ ਦਸ ਪੰਦਰਾਂ ਕਿਲੋਮੀਟਰ ਇਹ ਜ਼ਮੀਨ ਦੂਰ ਹੈ ਤੇ ਉਹਦੇ ਉੱਤੇ ਹੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਲਈ ਗਈ ਹੈ। ਕਿਸ ਤਰ੍ਹਾਂ ਉਹਦੀ ਰਜਿਸਟਰੀ ਹੁੰਦੀ ਹੈ, ਪੰਜ ਸੌ ਕਰੋੜ ਤੋਂ ਵੱਧ ਦੀ ਇਹ ਜ਼ਮੀਨ ਹੈ। ਕਿਸ ਤਰ੍ਹਾਂ ਸਾਡੇ ਦੇਸ਼ ਦੇ ਵਿੱਚ ਭ੍ਰਸ਼ਟਾਚਾਰ ਜਿਹੜਾ ਉਹ ਦੀਮਕ ਵਾਂਗੂ ਦੇਸ਼ ਦੀਆਂ ਜੜ੍ਹਾਂ ਨੂੰ ਖੋਖਲਾ ਕਰ ਰਿਹਾ ਹੈ ਤੇ ਭ੍ਰਸ਼ਟਾਚਾਰ ਨੂੰ ਰੋਕਣ ਵਾਲੇ ਅਫਸਰ ਤੇ ਰਾਜਨੇਤਾ ਹੀ ਇਸ ਭ੍ਰਸ਼ਟਾਚਾਰ ਨੂੰ ਕਰਨ ਲਈ ਜ਼ਿੰਮੇਵਾਰ ਨੇ। ਹੁਣ ਤੁਸੀਂ ਦੇਖੋ, ਇੱਕ ਰਿਟਾਇਰਡ ਹੋ ਚੁੱਕਿਆ ਰੈਵਨਿਊ ਡਿਪਾਰਟਮੈਂਟ ਦਾ ਅਫਸਰ ਰੌਲਾ ਪਾ ਪਾ ਕੇ ਕਹਿ ਰਿਹਾ ਕਿ ਸੈਨਾ ਦੀ ਜ਼ਮੀਨ, ਜਿੱਥੇ ਕਿ ਏਅਰ ਫੋਰਸ ਦੇ ਲੜਾਕੂ ਜਹਾਜ਼ ਅਜੇ ਵੀ ਐਮਰਜੈਂਸੀ ਦੇ ਵਿੱਚ ਉਤਰਦੇ ਨੇ, ਸਰਹੱਦ ਦੇ ਕਰੀਬ ਥਾਂ ਉਸ ਹਵਾਈ ਪੱਟੀ ਨੂੰ ਸਾਜ਼ਿਸ਼ ਦੇ ਤਹਿਤ ਵੇਚ ਦਿੱਤਾ ਗਿਆ ਹੈ। ਇਸ ਰਿਟਾਇਰਡ ਕਾਨੂੰਗੋ ਦਾ ਨਾਂ ਹੈ ਨਿਸ਼ਾਨ ਸਿੰਘ। ਅਫਸਰਾਂ ਦੇ ਗੇੜੇ ਮਾਰ-ਮਾਰ ਕੇ ਥੱਕਿਆ ਨਹੀਂ, ਪਰ ਜਦੋਂ ਉਹਦੀ ਸੁਣਾਈ ਨਹੀਂ ਹੋਈ ਤੇ ਫੇਰ ਚਲਾ ਜਾਂਦਾ ਹੈ ਹਾਈ ਕੋਰਟ ਦੇ ਵਿੱਚ। ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੂੰ ਚਿੱਠੀ ਲਿਖੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ ਨੂੰ ਚਿੱਠੀ ਲਿਖੀ, ਪੰਜਾਬ ਦੇ ਰੱਖਿਆ ਮੰਤਰੀ ਨੂੰ ਚਿੱਠੀ ਲਿਖਦੇ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕੋਲੋਂ ਵੀ ਮਿਲਣ ਦਾ ਸਮਾਂ ਮੰਗਿਆ, ਸਮਾਂ ਨਹੀਂ ਮਿਲਿਆ ਤੇ ਉਹਨਾਂ ਦੀ ਪਤਨੀ ਨੂੰ ਚਿੱਠੀ ਲਿਖ ਦਿੱਤੀ, ਪਰ ਹਜੇ ਤੱਕ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਕਿਸੇ ਵੀ ਵੱਡੇ ਲੀਡਰ ਦੇ ਨਾਲ ਕਿਸ ਤਰ੍ਹਾਂ ਇਹ ਲੋਕਾਂ ਨੂੰ ਲੁੱਟ ਰਹੇ ਨੇ। ਇਹ ਕਹਾਣੀ ਸ਼ੁਰੂ ਹੁੰਦੀ ਹੈ ਦੇਸ਼ ਦੀ ਆਜ਼ਾਦੀ ਤੋਂ ਪਹਿਲਾਂ। ਉਹ ਸੈਨਾ, ਉਹ ਏਅਰ ਫੋਰਸ, ਜਦੋਂ ਦੇਸ਼ ਦੇ ਵਿੱਚ ਕੋਈ ਸੰਕਟ ਆਉਂਦਾ ਹੈ ਤੇ ਸਰਹੱਦਾਂ ਤੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਦੇਸ਼ ਦੀ ਰਾਖੀ ਕਰਦੀਆਂ ਨੇ। ਸਾਡੇ ਦੇਸ਼ ਦੀਆਂ ਸਰਹੱਦਾਂ ਤਾਂ ਹੀ ਸੁਰੱਖਿਅਤ ਨੇ ਕਿਉਂਕਿ ਭਾਵੇਂ ਬਰਫੀਲੀ ਠੰਡ ਹੋਵੇ ਜਾਂ ਫਿਰ ਤੇਜ਼ ਧੁੱਪ, ਸੈਨਾ ਦੇ ਜਵਾਨ ਸਰਹੱਦਾਂ ਦੀ ਰਾਖੀ ਕਰਨ ਵਾਸਤੇ ਡਟੇ ਰਹਿੰਦੇ ਨੇ। ਤੇ ਉੱਥੇ ਹੀ ਸਾਡੇ ਲੀਡਰ ਸਾਹਿਬਾਨ ਤੇ ਸਾਡੇ ਜਿਹੜੇ ਨੌਕਰਸ਼ਾਹ ਨੇ ਕਿਸ ਤਰ੍ਹਾਂ ਰਿਸ਼ਵਤਖੋਰ ਹੋ ਚੁੱਕੇ ਨੇ। ਇਹ ਮਾਮਲਾ ਸਾਹਮਣੇ ਆਉਣ ਤੋਂ ਬਾਅਦ ਵੀ ਨਾ ਤਾਂ ਕਿਸੇ ਵੱਡੇ ਅਫਸਰ ਨੇ ਇਸ ਨੂੰ ਲੈ ਕੇ ਕੋਈ ਆਵਾਜ਼ ਚੁੱਕੀ ਤੇ ਨਾ ਹੀ ਕਿਸੇ ਵੱਡੇ ਰਾਜਨੇਤਾ ਨੇ, ਜਿਹੜੇ ਕਿ ਹੱਥ ਜੋੜ-ਜੋੜ ਕੇ ਤੁਹਾਡੇ ਕੋਲ ਵੋਟਾਂ ਮੰਗਣ ਆਉਂਦੇ ਨੇ ਤੇ ਕਹਿੰਦੇ ਨੇ ਸਾਨੂੰ ਸੇਵਾ ਦਾ ਮੌਕਾ ਦਿਓ। ਪਰ ਤੁਸੀਂ ਦੇਖੋ ਪੰਜਾਬ ਦੇ ਨਾਲ ਕਿਸ ਤਰ੍ਹਾਂ ਧਰੋਹ ਕੀਤਾ ਜਾ ਰਿਹਾ ਹੈ। ਇਸ ਜ਼ਮੀਨ ਦੀ ਰਜਿਸਟਰੀ ਹੋਣ ਤੋਂ ਬਾਅਦ ਜਦੋਂ ਸੈਨਾ ਨੂੰ ਪਤਾ ਲੱਗਦਾ ਤੇ ਸੈਨਾ ਦੇ ਅਫਸਰ ਇੱਕ ਚਿੱਠੀ ਫਿਰੋਜ਼ਪੁਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਲਿਖਦੇ ਨੇ ਸਨ ਦੋ ਹਜ਼ਾਰ ਇੱਕੀ ਦੇ ਵਿੱਚ ਅਪ੍ਰੈਲ ਮਹੀਨੇ। ਹੁਣ ਤੁਸੀਂ ਵੇਖ ਲਓ ਦੋ ਹਜ਼ਾਰ ਚੌਵੀ ਆ ਗਿਆ, ਜਨਵਰੀ ਦੀ ਤੀਹ ਤਰੀਕ ਹੋ ਗਈ ਹੈ ਤੇ ਹਜੇ ਤੱਕ ਸੈਨਾ ਦੇ ਅਫਸਰਾਂ ਨੂੰ ਇਨਸਾਫ ਨਹੀਂ ਮਿਲਿਆ। ਸੋਲਾਂ ਚਾਰ ਇੱਕੀ ਨੂੰ ਸੈਨਾ ਦੀ ਸ਼ਿਕਾਇਤ ਤੇ ਇਹ ਇਨਕੁਆਇਰੀ ਮਾਰਕ ਕਰ ਦਿੱਤੀ ਜਾਂਦੀ ਹੈ ਤੇ ਇਨਸਾਫ ਨਾ ਮਿਲਣ ਤੇ ਮਾਮਲਾ ਪਹੁੰਚ ਜਾਂਦਾ ਹਾਈ ਕੋਰਟ। ਇਸ ਦੇ ਵਿੱਚ ਨਾਂ ਆ ਰਿਹਾ ਮੌਜੂਦਾ ਜਿਹੜੇ ਡਿਪਟੀ ਕਮਿਸ਼ਨਰ ਨੇ ਫਿਰੋਜ਼ਪੁਰ ਦੇ ਰਾਜੇਸ਼ ਧੀਮਾਨ, ਕਿ ਇਹਨਾਂ ਨੇ ਵੀ ਸਰਕਾਰ ਨੂੰ ਗੁੰਮਰਾਹ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਉਹੀ ਆਈਏਐਸ ਅਫਸਰ ਨੇ ਰਾਜੇਸ਼ ਧੀਮਾਨ, ਜਦੋਂ ਮੋਹਾਲੀ ਦੇ ਵਿੱਚ ਅਮਰੂਦਾਂ ਦਾ ਸਕੈਂਡਲ ਹੋਇਆ ਸੀ ਤੇ ਇਹਨਾਂ ਦੀ ਪਤਨੀ ਦੇ ਨਾਂ ਤੇ ਬਹੁਤ ਸਾਰਾ ਪੈਸਾ ਜਿਹੜਾ ਟਰਾਂਸਫਰ ਕਰ ਦਿੱਤਾ ਗਿਆ ਸੀ, ਜਦੋਂ ਸਰਕਾਰ ਨੇ ਬੱਕਰਵਾਣਾ ਤੇ ਹੋਰ ਆਲੇ ਦੁਆਲੇ ਪਿੰਡਾਂ ਦੀ ਜ਼ਮੀਨ ਅਕਵਾਇਰ ਕਰਨ ਦਾ ਫੈਸਲਾ ਕੀਤਾ ਤੇ ਇਹਨਾਂ ਨੇ ਕਿਸ ਤਰ੍ਹਾਂ ਆਪਣੇ ਬੰਦਿਆਂ, ਆਪਣੇ ਰਿਸ਼ਤੇਦਾਰਾਂ ਦੇ ਨਾਂ ਤੇ ਜ਼ਮੀਨਾਂ ਜਾਂ ਤੇ ਖਰੀਦ ਲਈਆਂ ਜਾਂ ਫਿਰ ਠੇਕੇ ਤੇ ਲੈ ਲਈਆਂ ਜਾਂ ਲੀਜ਼ ਤੇ ਲੈ ਲਈਆਂ ਤੇ ਫਿਰ ਮੋਟਾ ਮਾਲ ਕਮਾਇਆ। ਉੱਥੇ ਅਮਰੂਦਾਂ ਦੇ ਬਾਗ ਕਿਸ ਤਰ੍ਹਾਂ ਲਾਤੇ ਗਏ, ਪਚਵੰਜਾ ਪਚਵੰਜਾ ਸੌ ਬੂਟੇ ਇੱਕ ਏਕੜ ਚ ਲਾਏ ਗਏ, ਜਦ ਕਿ ਐਗਰੀਕਲਚਰ ਯੂਨੀਵਰਸਿਟੀ ਕਹਿੰਦੀ ਸੀ ਵੀ ਇੱਕ ਏਕੜ ਦੇ ਵਿੱਚ ਦੋ ਸੌ ਤੋਂ ਵੱਧ ਬੂਟਾ ਲੱਗ ਹੀ ਨਹੀਂ ਸਕਦਾ। ਹਾਈ ਕੋਰਟ ਨੇ ਆਦੇਸ਼ ਜਾਰੀ ਕੀਤੇ ਨੇ ਕਿ ਛੇ ਹਫ਼ਤਿਆਂ ਦੇ ਵਿੱਚ ਇਹਦੀ ਰਿਪੋਰਟ ਜਿਹੜੀ ਹੈ ਉਹ ਹਾਈ ਕੋਰਟ 'ਚ ਸਬਮਿਟ ਕਰਾਈ ਜਾਵੇ। ਤੁਹਾਨੂੰ ਉਸ ਤੋਂ ਪਹਿਲਾਂ ਅਸੀਂ ਦੱਸਦੇ ਹਾਂ ਕਿ ਇਹ ਚਿੱਠੀ ਜਿਹੜੀ ਕਿ ਆਰਮੀ ਦੇ ਕਮਾਂਡੈਂਟ ਵੱਲੋਂ ਅਪ੍ਰੈਲ ਦੇ ਵਿੱਚ ਉਸ ਵੇਲੇ ਦੇ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਨੂੰ ਲਿਖੀ ਗਈ ਸੀ। ਵੀਡੀਓ ਐਡੀਟਰ ਨੂੰ ਮੈਂ ਬੇਨਤੀ ਕਰਾਂਗਾ ਸਕਰੀਨ ਦੇ ਉੱਤੇ ਸੈਨਾ ਵੱਲੋਂ ਲਿਖੀ ਗਈ ਚਿੱਠੀ ਜਿਹੜੀ ਹੈ ਤੁਹਾਨੂੰ ਵਿਖਾਣ, ਮੈਂ ਤੁਹਾਨੂੰ ਪੜ੍ਹ ਕੇ ਸੁਣਾ ਰਿਹਾ। ਇਹ ਵੱਲੋਂ ਲਿਖੀ ਗਈ ਚਿੱਠੀ ਦਫ਼ਤਰ commandant air force station Halwara district Ludhiana, station headquarter army Bajaria Adam commandant Firozpur cantt ਸੇਵਾ ਵਿਖੇ ਡਿਪਟੀ ਕਮਿਸ਼ਨਰ ਸਾਹਿਬ ਫਿਰੋਜ਼ਪੁਰ, ਵਿਸ਼ਾ ਸੰਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਬਣੇ ਏਅਰਫੀਲਡ ਜਹਾਜ਼ ਗਰਾਊਂਡ ਪਿੰਡ ਫੱਤੂਵਾਲਾ ਤਹਿਸੀਲ ਵਾ ਜ਼ਿਲ੍ਹਾ ਫਿਰੋਜ਼ਪੁਰ ਦੀ ਜਗ੍ਹਾ ਨੰਬਰ ਖਸਰਾ ਇਕਹੱਤਰ ਰਕਬਾ ਇੱਕ ਸੌ ਅਠਾਰਾਂ ਕਨਾਲ ਸੋਲਾਂ ਮਰਲੇ ਤੇ ਨਜਾਇਜ਼ ਕਬਜ਼ੇ ਕਰਵਾਉਣ ਵਾਲੇ ਦੋਸ਼ੀ ਕਰਮਚਾਰੀਆਂ, ਅਧਿਕਾਰੀਆਂ, ਮਹਿਕਮਾ ਮਾਲ ਫਿਰੋਜ਼ਪੁਰ ਅਫਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਬਾਰੇ ਸੋਲਾਂ ਚਾਰ ਇੱਕੀ ਨੂੰ ਇਸ ਚਿੱਠੀ ਦੀ ਜਿਹੜੀ ਹੈ ਐਸਡੀਐਮ ਨੂੰ ਮਾਰਕ ਕਰ ਦਿੱਤੀ ਜਾਂਦੀ ਹੈ। ਅੱਗੇ ਲਿਖਦੇ ਨੇ, ਸ਼੍ਰੀਮਾਨ ਜੀ, ਬੇਨਤੀ ਹੈ ਕਿ ਪਿੰਡ ਫੱਤੂਵਾਲਾ, ਤਹਿਸੀਲ ਵਾ ਜ਼ਿਲ੍ਹਾ ਫਿਰੋਜ਼ਪੁਰ ਵਿੱਚ ਸਨ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੇਸ਼ ਦੀ ਪੁਖਤਾ ਸੁਰੱਖਿਆ ਵਾਸਤੇ ਏਅਰਫੀਲਡ ਜਹਾਜ਼ ਗਰਾਊਂਡ ਵਾਸਤੇ ਜਗ੍ਹਾ ਰੱਖੀ ਹੋਈ ਸੀ, ਜਿਸ ਬਾਬਤ ਹਿੰਦ ਪਾਕ ਬਟਵਾਰੇ ਤੋਂ ਪਹਿਲਾਂ ਦੇ ਰਿਕਾਰਡ ਦੇ ਮੁਤਾਬਕ ਮੁਆਵਜ਼ਾ ਵੀ ਰੱਖਿਆ ਸੀ। ਹਾਲਾਤਾਂ ਦੇ ਮੁਤਾਬਕ ਸਮੇਂ-ਸਮੇਂ ਤੇ ਏਅਰ ਫੋਰਸ ਦੇ ਜੰਗੀ ਜਹਾਜ਼ ਸਨ ਉੱਨੀ ਸੌ ਬਾਹਠ, ਉੱਨੀ ਸੌ ਪੈਂਹਠ ਤੇ ਉੱਨੀ ਸੌ ਇਕਹੱਤਰ ਦੇ ਸਮੇਂ ਇਸ ਏਅਰਫੀਲਡ ਵਿੱਚ ਉਤਾਰੇ ਜਾਂਦੇ ਸਨ। ਉਸ ਸਮੇਂ ਜਹਾਜ਼ ਗਰਾਊਂਡ ਵਾਲੀ ਜਗ੍ਹਾ ਤੇ ਕੋਈ ਵੀ ਵਿਅਕਤੀ ਫਸਲ ਕਾਸ਼ਤ ਨਹੀਂ ਕਰ ਸਕਦਾ ਸੀ ਤੇ ਕਿਸੇ ਵਿਅਕਤੀ ਦਾ ਜਹਾਜ਼ ਗਰਾਊਂਡ ਵਾਲੀ ਜਗ੍ਹਾ ਤੇ ਸਿੱਧਾ ਜਾਂ ਅਸਿੱਧੇ ਤੌਰ ਤੇ ਕਿਸੇ ਕਿਸਮ ਦੀ ਕੋਈ ਦਖਲ ਅੰਦਾਜ਼ੀ ਜਾਂ ਕਬਜ਼ਾ ਨਹੀਂ ਸੀ। ਅਗਲੇ ਪੈਰੇ 'ਚ ਲਿਖਦੇ ਨੇ, ਏਅਰਫੀਲਡ ਦੀ ਮਾਲਕੀ ਵੱਲੋਂ ਇੱਕ ਸੌ ਅਠਾਰਾਂ ਕਨਾਲ ਸੋਲਾਂ ਮਰਲੇ ਰਕਬੇ ਤੇ ਮਾਲ ਰਿਕਾਰਡ ਮੁਤਾਬਕ ਮਾਲਕ ਜਾਂ ਤਾਂ ਲੇਖਰਾਜ ਪੁੱਤਰ ਕਿਸ਼ੋਰੀ ਚੰਦ ਸੀ ਜਾਂ ਉਸ ਦੇ ਲੜਕੇ ਮਦਨ ਮੋਹਨ ਲਾਲ ਤੇ ਟੇਕ ਚੰਦ ਮੰਨਦੇ ਸਨ। ਸਨ ਉੱਨੀ ਸੌ ਸੰਤਾਲੀ ਤੋਂ ਲੈ ਕੇ ਹੁਣ ਤੱਕ ਜਾਂ ਉਸ ਤੋਂ ਪਹਿਲਾਂ ਉਪਰੋਕਤ ਦੱਸੇ ਵਿਅਕਤੀਆਂ ਵਿੱਚੋਂ ਕਿਸੇ ਨੇ ਵੀ ਆਰਮੀ ਜਾਂ ਏਅਰਫੋਰਸ ਜਾਂ ਭਾਰਤ ਸਰਕਾਰ ਤੋਂ ਕਿਸੇ ਤਰ੍ਹਾਂ ਦੇ ਲਾਭ ਦੀ ਮੰਗ ਨਾ ਕੀਤੀ ਸੀ, ਕਿਉਂਕਿ ਉਹਨਾਂ ਨੂੰ ਮੁਆਵਜ਼ਾ ਪਹਿਲਾਂ ਹੀ ਮਿਲ ਚੁੱਕਿਆ ਸੀ। ਮਾਲ ਰਿਕਾਰਡ ਮੁਤਾਬਕ ਇੱਕ ਸੌ ਅਠਾਰਾਂ ਕਨਾਲ ਸੋਲਾਂ ਮਰਲੇ ਰਕਬਾ ਤੇ ਮਕਬੂਜਾ ਗੈਰੀਜਨ ਇੰਜੀਨੀਅਰ ਸਾਹਿਬ ਬਹਾਦਰ ਮਹਿਕਮਾ ਮਿਲਟਰੀ ਦਾ ਕਬਜ਼ਾ ਚੱਲਿਆ ਆ ਰਿਹਾ ਸੀ। ਅਗਲੇ ਪੈਰੇ 'ਚ ਲਿਖਦੇ ਨੇ, ਜਮਾਬੰਦੀ ਸਾਲ ਉੱਨੀ ਸੌ ਨੜਿਨਵੇਂ ਦੋ ਹਜ਼ਾਰ ਵਿੱਚ ਕਾਸ਼ਤਕਾਰ ਦਾਰਾ ਸਿੰਘ ਪੁੱਤਰ ਹਾਕਮ ਸਿੰਘ, ਜਗੀਰ ਸਿੰਘ, ਮੁਖਤਿਆਰ ਸਿੰਘ ਪੁੱਤਰਾਮ ਦਾਰਾ ਸਿੰਘ ਮਾਲ ਮਹਿਕਮੇ ਦੇ ਮੁਲਾਜ਼ਮਾਂ ਦੀ ਸਾਜ਼ਿਸ਼ ਨਾਲ ਦਰਜ ਕੀਤੇ ਗਏ ਵਸੀਕਾ ਨੰਬਰ ਨੌ ਸੌ ਪੈਂਹਠ ਮਿਤੀ ਪੰਜ ਛੇ ਉੱਨੀ ਸੌ ਸਤਾਨਵੇਂ, ਵਸੀਕਾ ਨੰਬਰ ਇੱਕ ਹਜ਼ਾਰ ਦੋ ਅਤੇ ਗਿਆਰਾਂ ਸੌ ਸਤੱਤਰ ਮਿਤੀ ਛੇ ਛੇ ਉੱਨੀ ਸੌ ਸਤਾਨਵੇਂ, ਵਸੀਕਾ ਨੰਬਰ ਇੱਕ ਹਜ਼ਾਰ ਚਾਰ ਮਿਤੀ ਉੱਨੀ ਪੰਜ ਉੱਨੀ ਸੌ ਸਤਾਨਵੇਂ, ਵਸੀਕਾ ਨੰਬਰ ਅੱਠ ਸੌ ਉਨਾਸੀ ਮਿਤੀ ਦੋ ਛੇ ਉੱਨੀ ਸੌ ਸਤਾਨਵੇਂ, ਕੁੱਲ ਪੰਜ ਵਸੀਕੇ ਮਾਲਕ ਮਦਨ ਮੋਹਨ ਲਾਲ ਦੇ ਮੁਖਤਿਆਰੇ ਆਮ ਦੇ ਰਾਹੀਂ ਰਕਬਾ ਵੇਚਿਆ ਵਿਖਾਇਆ ਗਿਆ, ਜਦਕਿ ਮਾਲਕ ਮਦਨ ਮੋਹਨ ਲਾਲ ਦੀ ਸਾਲ ਉੱਨੀ ਸੌ ਇਕਾਨਵੇਂ ਵਿੱਚ ਹੀ ਮੌਤ ਹੋ ਗਈ ਸੀ। ਅਗਲੇ ਪੈਰੇ 'ਚ ਲਿਖਦੇ ਨੇ, ਮੁਖਤਿਆਰੇ ਆਮ ਰਾਹੀਂ ਸਾਰਾ ਰਕਬਾ ਹੀ ਕਿਉਂ ਵੇਚਿਆ ਗਿਆ? ਇਹ ਇੱਕ ਸਾਜ਼ਿਸ਼ ਹੈ ਤੇ ਇਸ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਮਾਲਕਾਂ ਨੂੰ ਪਹਿਲਾਂ ਹੀ ਆਪਣੇ ਹੱਕ ਮਿਲ ਚੁੱਕਿਆ ਸੀ ਅਤੇ ਉਹ ਇਸ ਰਕਬੇ ਦੇ ਸੰਬੰਧ ਵਿੱਚ ਕਦੇ ਵੀ ਕਿਸੇ ਵੀ ਅਦਾਲਤ ਜਾਂ ਸਿਵਲ ਅਫਸਰ ਦੇ ਕੋਈ ਦਾਅਵਾ ਜਾਂ ਇਤਰਾਜ਼ ਲੈ ਕੇ ਦੁਬਾਰਾ ਪੇਸ਼ ਨਹੀਂ ਹੋ ਸਕਦੇ ਸਨ, ਨਾ ਹੀ ਹੋਣਾ ਚਾਹੁੰਦੇ ਸਨ। ਰਿਕਾਰਡ ਤੋਂ ਹੀ ਸਾਫ਼ਗੋਈ ਹੁੰਦੀ ਹੈ ਕਿ ਮਾਲਕ ਦਿੱਲੀ ਸ਼ਹਿਰ ਦੇ ਰਹਿਣ ਵਾਲੇ ਹਨ ਜਾਂ ਉਹ ਆਪਣਾ ਹੱਕ ਲੈ ਕੇ ਚਲੇ ਗਏ ਸਨ। ਅਗਲੇ ਪੈਰੇ 'ਚ ਲਿਖਦੇ ਨੇ, ਗੌਰ ਤਲਬ ਹੈ ਕਿ ਰਕਬਾ ਇੱਕ ਸੌ ਅਠਾਰਾਂ ਕਨਾਲ ਸੋਲਾਂ ਮਰਲੇ ਜਹਾਜ਼ ਗਰਾਊਂਡ ਪਿੰਡ ਫੱਤੂਵਾਲਾ ਅਸਲ ਮਾਲਕਾਂ ਵੱਲੋਂ ਕਿਉਂ ਨਹੀਂ ਵੇਚਿਆ ਗਿਆ? ਦਾਰਾ ਸਿੰਘ ਪੁੱਤਰ ਹਾਕਮ ਸਿੰਘ, ਜਗੀਰ ਸਿੰਘ, ਮੁਖਤਿਆਰ ਸਿੰਘ ਪੁੱਤਰਾਂ ਦਾਰਾ ਸਿੰਘ ਵੱਲੋਂ ਮਾਨਯੋਗ ਅਦਾਲਤਾਂ ਦੇ ਵਿੱਚ ਕੇਸ ਪਾ ਕੇ ਮਾਨਯੋਗ ਅਦਾਲਤਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਮੁਤਾਬਕ ਵਸੀਕੇ ਜੇਕਰ ਇਹਨਾਂ ਦੇ ਮਾਲਕਾਂ ਪਾਸੋਂ ਕਬਜ਼ਾ ਲਿਆ ਸੀ ਤਾਂ ਇਹਨਾਂ ਨੂੰ ਰਪਟ ਗਿਰਦਾਵਰੀ ਨੰਬਰ ਤਿੰਨ ਸੌ ਦੋ ਮਿਤੀ ਤਿੰਨ ਮਤੀ ਬਾਰਾਂ ਤਿੰਨ ਉੱਨੀ ਸੌ ਅਠਾਨਵੇਂ ਸਰਕਲ ਬੁਕਨਖਾਂ ਵਾਲਾ ਹਰ ਹੱਦ ਨੰਬਰ ਦੋ ਸੌ ਸੋਲਾਂ ਮੁਤਾਬਕ ਕਬਜ਼ਾ ਮੰਗਣ ਦੀ ਕੀ ਲੋੜ ਸੀ? ਹੁਣ ਵੀ ਇਹਨਾਂ ਨੇ ਮਾਨਯੋਗ ਅਦਾਲਤ ਵਿੱਚ ਕੇਸ ਦਾਇਰ ਕਰਕੇ ਕਬਜ਼ਾ ਦਿਲਾਉਣ ਦੀ ਮੰਗ ਕੀਤੀ ਹੈ, ਜਦਕਿ ਮਾਲ ਰਿਕਾਰਡ ਮੁਤਾਬਕ ਇਹ ਹੁਣੇ ਵੀ ਰਕਬੇ ਪਰ ਕਾਸ਼ਤਕਾਰ ਹਨ। ਤੁਸੀਂ ਦੇਖੋ, ਉੱਥੇ ਆਰਮੀ ਦਾ ਕਬਜ਼ਾ ਹੈ ਤੇ ਇਹ ਦਿਖਾਈ ਜਾ ਰਹੇ ਨੇ ਵੀ ਅਸੀਂ ਉੱਥੇ ਜ਼ਮੀਨ ਕਾਸ਼ਤਕਾਰ ਹਾਂ, ਮਤਲਬ ਅਸੀਂ ਉੱਥੇ ਕੋਈ ਖੇਤੀ ਕਰਦੇ ਹਾਂ। ਅੱਗੇ ਪੈਰੇ 'ਚੋਂ ਲਿਖਦੇ ਨੇ, ਸਾਲ ਉੱਨੀ ਸੌ ਸਤਾਨਵੇਂ ਵਿੱਚ ਵਸੀਕੇ ਆਪਣੇ ਹੱਕ ਵਿੱਚ ਕਰਵਾਉਣ ਤੋਂ ਬਾਅਦ ਇਹ ਸੁਰਜੀਤ ਕੌਰ, ਮਨਜੀਤ ਕੌਰ, ਮੁਖਤਿਆਰ ਸਿੰਘ, ਜਗੀਰ ਸਿੰਘ, ਦਾਰਾ ਸਿੰਘ, ਰਮੇਸ਼ ਕਾਂਤ, ਰਕੇਸ਼ ਕਾਂਤ ਸਾਲ ਦੋ ਹਜ਼ਾਰ ਨੌ ਦੋ ਹਜ਼ਾਰ ਦਸ ਦੀ ਜਮਾਬੰਦੀ ਖਾਨਾ ਨੰਬਰ ਅੱਠ ਵਿੱਚ ਮਾਲਕ ਦਰਸਾਏ ਗਏ, ਜਦ ਕਿ ਆਰਮੀ ਨੇ ਇਹਨਾਂ ਪੰਜ ਵਿਅਕਤੀਆਂ ਮੁਤਾਬਕ ਇਹਨਾਂ ਨੂੰ ਕਬਜ਼ਾ ਨਾ ਛੱਡਿਆ ਸੀ, ਜਿਨ੍ਹਾਂ ਲੇਖਰਾਜ ਜਾਂ ਮਦਨ ਮੋਹਨ ਲਾਲ ਅਤੇ ਟੇਕ ਚੰਦ ਪੁੱਤਰਾਂ ਲੇਖਰਾਜ ਪੁੱਤਰ ਕਿਸ਼ੋਰੀ ਚੰਦ ਨੂੰ ਸਰਕਾਰ ਵੱਲੋਂ ਆਪਣਾ ਹੱਕ ਦੇ ਦਿੱਤਾ ਗਿਆ ਸੀ, ਜਿਸ ਕਰਕੇ ਇਹਨਾਂ ਨੇ ਆਪਣੇ ਜਿਉਂਦੇ ਜੀ ਕਿਸੇ ਤਰ੍ਹਾਂ ਦਾ ਕਿਸੇ ਵੀ ਅਦਾਲਤ ਜਾਂ ਕਿਸੇ ਹੋਰ ਅਫਸਰ ਪਾਸ ਹੱਕ ਮੰਗਣ ਦੀ ਚਾਰਾ ਜੋਈ ਨਹੀਂ ਕੀਤੀ, ਪਰ ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਦੇ ਹੀ ਵਾਰਸਾਂ ਵੱਲੋਂ ਮੰਦ ਭਾਵਨਾ ਨਾਲ ਇੱਕ ਸਾਜ਼ਿਸ਼ ਤਹਿਤ ਦੇਸ਼ ਦੀ ਪੁਖਤਾ ਸੁਰੱਖਿਆ ਵਾਸਤੇ ਬਣਾਏ ਹੋਏ ਜਹਾਜ਼ ਗਰਾਊਂਡ ਏਅਰਫੀਲਡ ਹਿੰਦ ਪਾਕ ਬਾਰਡਰ ਤੇ ਦੇ ਰਕਬਾ ਇੱਕ ਸੌ ਅਠਾਰਾਂ ਕਨਾਲ ਸੋਲਾਂ ਮਰਲੇ ਨੂੰ ਵੇਚ ਦਿੱਤਾ ਗਿਆ। ਇਸ ਸਾਰੇ ਫਰਜ਼ੀਵਾੜੇ ਦੀ ਡੂੰਘਾਈ ਦੇ ਨਾਲ ਪੜਤਾਲ ਕਰਵਾਈ ਜਾਏ ਅਤੇ ਦਾਰਾ ਸਿੰਘ ਆਦਿ ਨੂੰ ਰਿਕਾਰਡ ਮਾਲ ਦੇ ਵਿੱਚ ਦਰਜ ਕਰਨ ਵਾਲੇ ਜਹਾਜ਼ ਗਰਾਊਂਡ ਦੀ ਜਗ੍ਹਾ ਤੇ ਨਜਾਇਜ਼ ਕਬਜ਼ੇ ਕਰਵਾਉਣ ਵਾਲੇ ਅਧਿਕਾਰੀਆਂ ਕਰਮਚਾਰੀਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਮਿਤੀ ਇਹ ਚਿੱਠੀ ਲਿਖੀ ਉਹਨਾਂ ਨੇ ਬਾਈ ਤਿੰਨ ਦੋ ਹਜ਼ਾਰ ਇੱਕੀ ਨੂੰ ਤੇ ਬਿਨੈਕਾਰ ਦਫ਼ਤਰ commandant air force station Halwara district Ludhiana, ਦੂਜਾ station headquarter army Bajaria Adam commandant Firozpur cantt, copy to ਮਾਨਯੋਗ ਰਾਸ਼ਟਰਪਤੀ ਜੀ ਭਾਰਤ ਨਵੀਂ ਦਿੱਲੀ, ਮੁੱਖ ਮੰਤਰੀ ਪੰਜਾਬ ਚੰਡੀਗੜ੍ਹ, ਮੁੱਖ ਸਕੱਤਰ ਪੰਜਾਬ ਸਰਕਾਰ ਪੰਜਾਬ ਚੰਡੀਗੜ੍ਹ, ਵਿੱਤ ਕਮਿਸ਼ਨਰ ਮਾਲ ਪੰਜਾਬ ਸਰਕਾਰ ਪੰਜਾਬ ਚੰਡੀਗੜ੍ਹ। ਤੁਸੀਂ ਵੇਖ ਸਕਦੇ ਹੋ ਇਹ ਚਿੱਠੀ ਲਿਖੀ ਗਈ ਆਰਮੀ ਦੇ ਅਫਸਰਾਂ ਦੇ ਵੱਲੋਂ। ਹੁਣ ਤੁਸੀਂ ਆਰਮੀ ਵੱਲੋਂ ਲਿਖੀ ਗਈ ਚਿੱਠੀ ਸੁਣ ਲਈਏ ਤੇ ਸਕਰੀਨ ਤੇ ਵੇਖ ਵੀ ਲਈਏ ਤੇ ਰਜਿਸਟਰੀ ਕਰਨ ਵਾਲੇ ਅਫਸਰਾਂ ਨੇ ਕਿਸ ਤਰ੍ਹਾਂ ਮਾਲੀਆ ਵਿਭਾਗ ਦੀਆਂ ਅੱਖਾਂ 'ਚ ਘੱਟਾ ਪਾਇਆ ਤੇ ਜਿਹੜੀ ਜ਼ਮੀਨ ਫੌਜੀਆਂ ਦੇ ਕਬਜ਼ੇ ਸੀ ਉੱਥੇ ਲਿਖ ਦਿੱਤਾ ਇਹ ਕਾਸ਼ਤਕਾਰਾਂ ਦੇ ਕੋਲ ਹੈ। ਇੱਥੋਂ ਤੱਕ ਕਿ ਉਹਨਾਂ ਦੇ ਨਾਂ ਗਿਰਦੌਰੀਆਂ ਵੀ ਕਰ ਦਿੱਤੀਆਂ ਗਈਆਂ। ਹੁਣ ਤੁਸੀਂ ਦੇਖੋ ਇੱਕ ਜਹਾਜ਼ ਪੱਟੀ ਫਿਰੋਜ਼ਪੁਰ ਜਿਹਨੂੰ ਵੇਚਿਆ ਗਿਆ, ਪਹਿਲੇ ਤੁਹਾਨੂੰ ਦੱਸਿਆ ਹੈ ਕਿ ਇਹਦਾ ਇਹਦੇ ਤੇ ਕਬਜ਼ਾ ਜਿਹੜਾ ਉਹ ਆਰਮੀ ਦਾ। ਹੁਣ ਦੋ ਜਿਨ੍ਹਾਂ ਦੇ ਹੈਗੀ ਹੈ ਮਦਨ ਮੋਹਨ ਤੇ ਟੇਕ ਚੰਦ, ਇਹ ਦੋਵੇਂ ਭਰਾ ਸਨ ਤੇ ਪੰਜ ਸੌ ਕਰੋੜ ਰੁਪਏ ਤੋਂ ਵੱਧ ਦੀ ਜ਼ਮੀਨ ਇਹ ਦੱਸੀ ਜਾਂਦੀ ਜੇ। ਹੁਣ ਜਿਹੜੀ ਖਾਨਾ ਪੰਜ ਮਕਬੂਜਾ ਜਿਹੜਾ ਕਾਸ਼ਤਕਾਰ ਜਿਹੜਾ ਨਹੀਂ ਹੁੰਦਾ, ਗੈਰੀਜਨ ਇੰਜੀਨੀਅਰ ਸਾਹਿਬ ਬਹਾਦਰ ਮਹਿਕਮਾ ਮਿਲਟਰੀ, ਮਤਲਬ ਜ਼ਮੀਨ ਤੇ ਮਿਲਟਰੀ ਦਾ ਕਬਜ਼ਾ, ਜਿੱਥੇ ਲੜਾਕੂ ਜਹਾਜ਼ ਉਤਰਦੇ ਨੇ, ਇਹ ਸਾਫ਼ ਉੱਥੇ ਲਿਖਿਆ ਹੋਇਆ ਹੈ। ਉੱਨੀ ਸੌ ਸਤਾਨਵੇਂ ਤੱਕ ਕੋਈ ਵਾਰਸ ਸਾਹਮਣੇ ਨਹੀਂ ਆਇਆ ਤੇ ਜਦੋਂ ਭੂ ਮਾਫੀਆ ਦੀ ਨਜ਼ਰ ਇੱਥੇ ਪਈ ਤੇ ਉੱਨੀ ਸੌ ਸਤਾਨਵੇਂ ਦੇ ਵਿੱਚ ਇੱਕ ਸੌ ਅਠਾਰਾਂ ਕਨਾਲ ਤੇ ਸੋਲਾਂ ਮਰਲੇ ਪੰਜਾਂ ਲੋਕਾਂ ਦੇ ਨਾਂ ਰਜਿਸਟਰੀ ਕਰ ਦਿੱਤੀ ਜਾਂਦੀ ਏ। ਹੁਣ ਤੁਹਾਨੂੰ ਦੱਸਦੇ ਹਾਂ ਇਹ ਰਜਿਸਟਰੀ ਕਿਹਦੇ ਕਿਹਦੇ ਨਾਂ ਹੁੰਦੀ ਏ। ਇਹ ਰਜਿਸਟਰੀ ਜਿਹੜੇ ਪੰਜ ਬੰਦਿਆਂ ਦੇ ਨਾਂ ਹੋਈ ਏ, ਪਹਿਲਾ ਬੰਦਾ ਜੇ ਰਜਿਸਟਰੀ ਹੁੰਦੀ ਏ ਉਹ ਕਰਾਂ ਟੇਕ ਚੰਦ ਦੀ ਪਤਨੀ ਊਸ਼ਾ ਅੰਸਲ ਦੇ ਨਾਲ ਪਾਵਰ ਆਫ ਅਟਾਰਨੀ ਉੱਨੀ ਸੌ ਪਚਾਸੀ 'ਚ ਕਰਤੀ ਜਾਂਦੀ ਏ ਤੇ ਟੇਕ ਚੰਦ ਦੇ ਨਾਂ ਤੇ ਇਹ ਜ਼ਮੀਨ ਪਹਿਲੇ ਹੁੰਦੀ ਹੈ ਤੇ ਨੌ ਅੱਠ ਉੱਨੀ ਸੌ ਇਕਾਨਵੇਂ ਨੂੰ ਮਦਨ ਲਾਲ ਦੀ ਮੌਤ ਹੋ ਜਾਂਦੀ ਏ। ਊਸ਼ਾ ਆਂਸਲ ਉੱਨੀ ਸੌ ਸਤਾਨਵੇਂ ਦੇ ਵਿੱਚ ਛੱਬੀ ਕਨਾਲਾਂ ਚੌਦਾਂ ਮਰਲੇ ਜ਼ਮੀਨ ਸੁਰਜੀਤ ਕੌਰ ਵਾਈਫ ਆਫ ਦਾਰਾ ਸਿੰਘ ਨੂੰ ਵੇਚ ਦਿੰਦੀ ਏ। ਇਹ ਜਦ ਕਿ ਵੇਚ ਨਹੀਂ ਸਕਦੀ ਕਿਉਂਕਿ ਜਦ ਕਿ ਵਾਰਸ ਮਦਨ ਲਾਲ ਸੀ, ਅਸਲ ਮਾਲਕੀ ਉਹਦੀ, ਤੇ ਮੌਤ ਹੋ ਜਾਂਦੀ ਉੱਨੀ ਸੌ ਇਕਾਨਵੇਂ ਦੇ ਵਿੱਚ ਤੇ ਪਾਵਰ ਆਫ ਅਟਾਰਨੀ ਆਪਣੇ ਆਪ ਹੀ ਰੱਦ ਹੋ ਜਾਂਦੀ ਹੈ। ਤਹਿਸੀਲਦਾਰ ਐਫੀਡੇਵਿਟ ਲੈ ਕੇ ਰਜਿਸਟਰੀ ਦੇ ਨਾਲ ਬੰਦਾ ਲਿਆ ਕਿਉਂ ਨਹੀਂ ਕਿ ਬੰਦਾ ਜਿਉਂਦਾ ਹੈ ਕਿ ਮਰ ਗਿਆ? ਇਹ ਰਜਿਸਟਰੀ ਕਿੱਦਾਂ ਹੋਈ ਉਸ ਵੇਲੇ? ਇਹ ਵੀ ਬਹੁਤ ਵੱਡੀ ਇੱਕ ਸਾਜ਼ਿਸ਼ ਦੀ ਬੋ ਤੋਂ ਆਉਂਦੀ ਹੈ। ਫਿਰ ਅਗਲੀ ਰਜਿਸਟਰੀ ਕਰਾਂਦੀ ਊਸ਼ਾ ਅੰਸਲ ਦੂਜੀ ਛੱਬੀ ਕਨਾਲਾਂ ਚੌਦਾਂ ਮਰਲੇ ਮੁਖਤਿਆਰ ਸਿੰਘ ਸਨ ਆਫ ਦਾਰਾ ਸਿੰਘ ਦੇ ਨਾਲ, ਇਹ ਵੀ ਉੱਨੀ ਸੌ ਸਤਾਨਵੇਂ ਚ ਕਰਾਈ ਜਾਂਦੀ ਹੈ। ਤੀਜੀ ਰਜਿਸਟਰੀ ਕਰਾਈ ਜਾਂਦੀ ਹੈ ਜਗੀਰ ਸਿੰਘ ਸਨ ਆਫ ਦਾਰਾ ਸਿੰਘ ਦੇ ਨਾਲ ਤੇ ਚੌਥੀ ਜ਼ਮੀਨ ਨਵੀਨ ਅੰਸਲ ਕਰਾਂਦਾ ਜਿਹੜਾ ਕਿ ਪੁੱਤਰ ਹੈ ਟੇਕ ਚੰਦ ਦੇ ਨਾਲ, ਛੱਤੀ ਕਨਾਲ ਚੌਦਾਂ ਮਰਲੇ ਦਾਰਾ ਸਿੰਘ ਸਨ ਆਫ ਹਾਕਮ ਸਿੰਘ ਦੀ ਨਾ। ਫਿਰ ਪੰਜਵੀਂ ਰਜਿਸਟਰੀ ਇੱਕ ਹੋਰ ਕਰਾਈ ਜਾਂਦੀ ਹੈ ਨਵੀਨ ਅੰਸਲ ਵੱਲੋਂ, ਜਿਹੜਾ ਕਿ ਟੇਕ ਚੰਦ ਦਾ ਮੁੰਡਾ ਹੈ, ਛੱਬੀ ਕਨਾਲਾਂ ਦਾਰਾ ਸਿੰਘ ਸਨ ਆਫ ਹਾਕਮ ਸਿੰਘ। ਹੁਣ ਤੁਸੀਂ ਦੇਖੋ ਤਿੰਨ ਰਜਿਸਟਰੀਆਂ ਥਰੂ ਪਾਵਰ ਆਫ ਅਟਾਰਨੀ ਹੁੰਦੀਆਂ ਤੇ ਤਿੰਨ ਰਜਿਸਟਰੀਆਂ ਜਿਹੜੀਆਂ ਕਿ ਨਵੀਨ ਜਿਹੜੀਆਂ ਉਹ ਕਰਾਉਂਦਾ ਜੋ ਕਿ ਟੇਕ ਚੰਦ ਦਾ ਮੁੰਡਾ, ਇਹ ਕਰਵਾ ਨਹੀਂ ਸਕਦਾ। ਰਜਿਸਟਰੀਆਂ ਇਹ ਆਖਰਕਾਰ ਕਿਸ ਤਰ੍ਹਾਂ ਹੋਈਆਂ ਜਦੋਂ ਕਿ ਕਬਜ਼ਾ ਮਿਲਟਰੀ ਦਾ ਹੁੰਦਾ ਹੈ? ਇੱਥੇ ਕਿਸ ਤਰ੍ਹਾਂ ਰਜਿਸਟਰੀ ਕਰਾਉਣ ਤੋਂ ਬਾਅਦ ਇਹਨਾਂ ਲੋਕਾਂ ਨੇ ਉੱਨੀ ਸੌ ਅਠਾਨਵੇਂ ਦੇ ਵਿੱਚ ਗਰਦੌਰੀ ਦੀ ਮੰਗ ਕਰ ਲੈਂਦੇ ਤੇ ਅਫਸਰਾਂ ਨੂੰ ਐਪਲੀਕੇਸ਼ਨ ਦਿੰਦੇ ਨੇ ਕਿ ਇਸ ਜ਼ਮੀਨ ਤੇ ਅਸੀਂ ਕਾਸ਼ਤਕਾਰ ਹਾਂ ਤੇ ਗਰਦੌਰੀ ਸਾਡੇ ਨਾਲ ਕਰੋ। ਤੇ ਤੁਸੀਂ ਰੈਵਨਿਊ ਡਿਪਾਰਟਮੈਂਟ ਦੇ ਅਫਸਰਾਂ ਦਾ ਹਾਲ ਵੇਖ ਲਓ, ਨਾ ਮੌਕੇ ਤੇ ਜਾ ਕੇ ਵੇਖਿਆ ਕਿ ਜਹਾਜ਼ ਗਰਾਊਂਡ ਦੀ ਜ਼ਮੀਨ ਜਿਹੜੀ ਹਵਾਈ ਪੱਟੀ ਹੈ ਪੰਦਰਾਂ ਏਕੜ ਨੂੰ ਜਿਹਨੂੰ ਵੇਚਿਆ ਗਿਆ ਇੱਕ ਸੌ ਅਠਾਰਾਂ ਕਨਾਲਾਂ, ਕੀ ਉਹ ਜ਼ਮੀਨ ਇਹਨਾਂ ਦੇ ਕਬਜ਼ੇ 'ਚ ਹੈ ਕਿ ਨਹੀਂ? ਗਰਦੌਰੀ ਇਹਨਾਂ ਦੇ ਨਾਂ ਕਰ ਦਿੰਦੇ ਨੇ ਤੇ ਹੁਣ ਰਜਿਸਟਰੀ ਗਰਦੌਰੀ ਕਰਵਾ ਕੇ ਅਦਾਲਤ 'ਚ ਚਲੇ ਜਾਂਦੇ ਨੇ ਕਿ ਜ਼ਮੀਨ ਸਾਨੂੰ ਦਵਾਈ ਜਾਏ, ਸਾਨੂੰ ਕਬਜ਼ਾ ਦਵਾਇਆ ਜਾਏ ਕਿ ਮਿਲਟਰੀ ਦਾ ਕਬਜ਼ਾ ਹੈ। ਤੁਸੀਂ ਇਹ ਵੇਖੋ, ਜਦੋਂ ਇਹ ਮਾਮਲਾ ਉਛਲਦਾ ਹੈ, ਮੀਡੀਆ 'ਚ ਆਉਂਦਾ ਹੈ ਤੇ ਜਾਂ ਜਦੋਂ ਨਿਸ਼ਾਨ ਸਿੰਘ ਕਾਨੂੰਗੋ ਇਹਦੇ ਤੇ ਰੌਲਾ ਪਾਉਂਦੇ ਨੇ ਤੇ ਪੰਜ ਇੰਤਕਾਲ ਜਿਹੜੇ ਨੇ ਉਹਨਾਂ ਨੂੰ ਝਗੜੇ ਵਾਲੇ ਘੋਸ਼ਿਤ ਕਰ ਦਿੱਤਾ ਜਾਂਦਾ ਹੈ ਤੇ ਝਗੜੇ ਵਾਲੀ ਜ਼ਮੀਨ ਹੈ ਐਸਡੀਐਮ ਨੂੰ ਭੇਜ ਦਿੱਤੀ ਜਾਂਦੀ ਹੈ ਤਹਿਸੀਲਦਾਰ ਵੱਲੋਂ, ਕਿਉਂਕਿ ਇਹਦੇ ਉੱਤੇ ਤਹਿਸੀਲਦਾਰ ਕੋਈ ਟਿੱਪਣੀ ਨਹੀਂ ਕਰ ਸਕਦਾ ਹੁੰਦਾ। ਹੁਣ ਜਿਹੜੇ ਪੰਜ ਇੰਤਕਾਲਾਂ ਦੇ ਜਿਹੜੇ ਨੰਬਰ ਨੇ ਛੇ ਸੌ ਪਚੱਤਰ, ਛੇ ਸੌ ਛਿਹੱਤਰ, ਛੇ ਸੌ ਸਤੱਤਰ, ਛੇ ਸੌ ਅਠੱਤਰ ਤੇ ਛੇ ਸੌ ਉਨਾਸੀ। ਹੁਣ ਇਹ ਝਗੜੇ ਵਾਲੇ ਇੰਤਕਾਲਾਂ ਨੂੰ ਵੀ ਪੰਜਾਂ ਬੰਦਿਆਂ ਦੇ ਨਾਂ ਮਨਜ਼ੂਰ ਕਰ ਲਿਆ ਜਾਂਦਾ ਉੱਨੀ ਦੋ ਦੋ ਹਜ਼ਾਰ ਇੱਕ ਨੂੰ। ਇੱਥੋਂ ਵੀ ਛੜਯੰਤਰ ਦੀ ਬੋ ਆਉਂਦੀ ਏ। ਤੁਸੀਂ ਦੇਖੋ, ਆਰਮੀ ਕੰਪਲੇਂਟ ਕਰਦੀ ਏ ਮਾਰਚ ਦੋ ਹਜ਼ਾਰ ਇੱਕੀ ਚ ਤੇ ਸੋਲਾਂ ਚਾਰ ਇੱਕੀ ਨੂੰ ਇਹ ਰੈਵਨਿਊ ਅਫਸਰ ਜਿਹੜੀ ਹੈ ਇਹਨੂੰ ਇਨਕੁਆਇਰੀ ਮਾਰਕ ਕਰ ਦਿੰਦਾ ਤੇ ਉਸ ਤੋਂ ਬਾਅਦ ਐਸਡੀਐਮ ਨੇ ਇੰਤਕਾਲਾਂ ਤੇ ਰੋਕ ਲਾਈ, ਜੇ ਰਜਿਸਟਰੀ ਦੇ ਵਿੱਚ ਦਰਜ ਨਾ ਕੀਤਾ ਜਾਵੇ, ਮਾਲਕੀ ਤੇ ਰੋਕ ਲਾਤੀ ਜਾਵੇ। ਪਰ ਤੁਸੀਂ ਦੇਖੋ ਇਸ ਕਿਸ ਤਰ੍ਹਾਂ ਇਹ ਜਿਹੜਾ ਇਹ ਛੜਯੰਤਰ ਚੱਲ ਰਿਹਾ, ਕਿਉਂ ਇਹਦੇ ਤੇ ਸਖਤ ਕਾਰਵਾਈ ਕਿਉਂ ਨਹੀਂ ਕੀਤੀ ਗਈ? ਆਖਰਕਾਰ ਉਹ ਕੌਣ ਲੋਕ ਨੇ ਜਿਹੜੇ ਜ਼ਮੀਨ ਦੇ ਜਿਹੜੇ ਭੂ ਮਾਫੀਆ ਤੇ ਕਬਜ਼ਾ ਕਰ ਲਿਆ ਜਿਨ੍ਹਾਂ ਨੇ, ਜਿਹੜੇ ਹੁਣ ਕਹਿੰਦੇ ਵੀ ਜ਼ਮੀਨ ਸਾਨੂੰ ਦਵਾਓ? ਇਹ ਬਹੁਤ ਵੱਡਾ ਇੱਕ ਛੜਯੰਤਰ ਹੈ। ਹੁਣ ਮਾਮਲਾ ਜਦੋਂ ਹਾਈ ਕੋਰਟ ਜਾਂਦਾ ਤੇ ਹਾਈ ਕੋਰਟ ਵੱਲੋਂ ਦਸੰਬਰ ਦੋ ਹਜ਼ਾਰ ਤੇਈ ਦੇ ਵਿੱਚ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਇਸ ਦੀ ਰਿਪੋਰਟ ਛੇ ਹਫ਼ਤਿਆਂ 'ਚ ਸਾਨੂੰ ਭੇਜੀ ਜਾਵੇ। ਸਕਰੀਨ ਤੇ ਤੁਸੀਂ ਵੇਖ ਸਕਦੇ ਹੋ ਕਿ ਹਾਈ ਕੋਰਟ ਦੇ ਜੱਜ ਸਾਹਿਬ ਹਰਕੇਸ਼ ਮਨੂਜਾ ਵੱਲੋਂ ਕੀ ਆਦੇਸ਼ ਜਾਰੀ ਕੀਤੇ ਗਏ ਨੇ। ਸਾਫ਼ ਲਿਖਿਆ ਗਿਆ ਕਿ ਰਿਪੋਰਟ ਛੇ ਹਫ਼ਤਿਆਂ ਦੇ ਵਿੱਚ ਹਾਈ ਕੋਰਟ ਨੂੰ ਸਬਮਿਟ ਕਰਾਈ ਜਾਏ ਤੇ ਪੰਜ ਹਫ਼ਤੇ ਬੀਤ ਗਏ ਪਰ ਹਜੇ ਤੱਕ ਰਿਪੋਰਟ ਸਬਮਿਟ ਨਹੀਂ ਕਰਾਈ ਗਈ। ਹੁਣ ਅਸੀਂ ਗੱਲ ਕਰਾਂਗੇ ਜਿਹੜੇ ਕਾਨੂੰਗੋ ਰਿਟਾਇਰ ਹੋ ਚੁੱਕੇ ਨੇ ਨਿਸ਼ਾਨ ਸਿੰਘ, ਜਿਹੜੇ ਇਸ ਲੜਾਈ ਨੂੰ ਲੜ ਰਹੇ ਨੇ ਤੇ ਇਹ ਲੜਾਈ ਕੋਈ ਉਹਨਾਂ ਦੀ ਨਿੱਜੀ ਨਹੀਂ ਪਰ ਫੇਰ ਵੀ ਲੜ ਰਹੇ ਨੇ। ਤੁਸੀਂ ਸੁਣੋ ਉਹਨਾਂ ਦਾ ਕੀ ਕਹਿਣਾ ਹੈ।
ਹਾਂਜੀ ਹਾਂਜੀ ਸਰ,
ਸਤਿ ਸ਼੍ਰੀ ਅਕਾਲ ਨਿਸ਼ਾਨ ਸਿੰਘ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਰਿਟਾਇਰਡ ਕਾਨੂੰਗੋ ਬੋਲ ਰਹੇ ਹੋ?
ਹਾਂਜੀ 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 ਹਾਂਜੀ।
ਨਿਸ਼ਾਨ ਸਿੰਘ ਜੀ, ਇੱਕ ਮਾਮਲਾ ਤੁਹਾਡੇ ਧਿਆਨ 'ਚ ਹੀ ਹੈ, ਤੁਸੀਂ ਵੀ ਉਹਨੂੰ ਆਵਾਜ਼ ਚੁੱਕੀ ਹੈ। ਜਿਹੜੀ ਜਹਾਜ਼ ਗਰਾਊਂਡ ਹੈ ਉਹ ਮਿਲਟਰੀ ਦੇ ਕਬਜ਼ੇ 'ਚ ਹੈ ਤੇ ਉੱਥੇ ਲੜਾਕੂ ਜਹਾਜ਼ ਵੀ ਉਤਰਦੇ ਨੇ।
ਹਾਂਜੀ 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 ਹਾਂਜੀ
ਜਿਹੜੀ ਜਗ੍ਹਾ ਨੂੰ ਵੇਚ ਦਿੱਤਾ ਗਿਆ ਕਰੀਬ ਕਰੀਬ ਇੱਕ ਸੌ ਅਠਾਰਾਂ ਕਨਾਲ ਸੋਲਾਂ ਮਰਲੇ ਨੂੰ ਪੰਜ ਬੰਦਿਆਂ ਦੇ ਨਾਂ ਰਜਿਸਟਰੀ ਕਰ ਦਿੱਤੀ ਗਈ।
ਹਾਂਜੀ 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 ਹਾਂਜੀ
ਠੀਕ ਹੈ ਨਾ ਜੀ? ਉਹ ਤਾਂ ਸਾਰੀ ਡਿਟੇਲ ਤੁਸੀਂ ਮੈਨੂੰ ਭੇਜੀ ਵੀ ਹੈ, ਉਹ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਵੀ ਦਿੱਤੀ ਹੈ।
ਹਾਂਜੀ।
ਹੁਣ ਸਵਾਲ ਸਭ ਤੋਂ ਵੱਡਾ ਇਹ ਹੈ ਕਿ ਐਡੀ ਵੱਡੀ ਕਨਸਪੀਰੇਸੀ ਹੋਈ, ਸ਼ੜਯੰਤਰ ਹੋਇਆ, ਤੁਸੀਂ ਇਹਨੂੰ ਲੈ ਕੇ ਪਹਿਲੇ ਕਿਸੇ ਅਫਸਰ ਸਾਹਿਬਾਨ ਨਾਲ ਗੱਲ ਕੀਤੀ?
ਹਾਂਜੀ ਹਾਂਜੀ ਹਾਂਜੀ।
ਕਿਉਂਕਿ ਮੈਂ ਚਿੱਠੀ ਵੀ ਦੇਖ ਰਿਹਾ, ਤੁਸੀਂ ਸ਼ਾਇਦ ਉਹ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ ਲਿਖੀ ਹੈ।
ਇਹ ਤਾਂ ਇਹ ਤਾਂ ਮੈਂ ਅੰਤ ਜਦੋਂ ਹਾਈ ਕੋਰਟ ਗਿਆ ਨਾ ਇਹ ਮੈਂ ਸਾਰੇ ਸੈਂਟਰ 'ਚ ਸਾਰਿਆਂ ਨੂੰ, ਸੈਂਟਰ 'ਚ ਸਭ ਨੂੰ, ਰਕਸ਼ਾ ਮੰਤਰੀ ਨੂੰ, ਸਭ ਨੂੰ, ਪ੍ਰਧਾਨ ਮੰਤਰੀ ਨੂੰ, ਰਾਸ਼ਟਰਪਤੀ ਨੂੰ, ਸੀਬੀਆਈ ਨੂੰ ਦੂਰ ਤੱਕ ਭੇਜੀ।
ਜੀ, ਜੀ,
ਫਿਰ ਮੈਂ ਹਾਈ ਕੋਰਟ ਵੜ ਗਿਆ। ਉਸ ਤੋਂ ਪਹਿਲਾਂ ਮੈਂ ਦਰਖਾਸਤਾਂ ਦਿੱਤੀਆਂ ਇਸ ਮੈਟਰ 'ਚ ਮੁੱਖ ਮੰਤਰੀ ਨੂੰ।
ਜੀ
ਆ ਮੇਰੇ ਸਾਹਮਣੇ ਲੈਟਰ ਪਿਆ, ਮੈਨੂੰ ਉਹ ਲੈਟਰ ਆਇਆ ਵੀ,
ਜੀ,
ਠੀਕ ਹੈ, ਉਹ ਗਵਰਨਮੈਂਟ ਦਾ ਲੈਟਰ ਮੇਰੇ ਸਾਹਮਣੇ ਪਿਆ, ਮੈਨੂੰ ਆਇਆ ਵੀ ਲੈਟਰ। ਇਹ ਆਇਆ ਸਤਾਰਾਂ ਪੰਜ ਤੇਈ ਨੂੰ ਡੀਸੀ ਨੂੰ ਆਇਆ, ਪਰ ਇਹਨਾਂ ਨੇ ਕੀਤਾ ਕੁਛ ਨਹੀਂ ਸੀਗਾ।
ਜੀ ਅੱਛਾ, ਤੁਹਾਨੂੰ ਇਹਨਾਂ ਨੇ ਕਿਤੇ ਲੋਕਲ ਐਡਮਿਨਿਸਟ੍ਰੇਸ਼ਨ ਨੇ ਬੁਲਾ ਕੇ ਪੁੱਛਿਆ ਵੀ ਨਿਸ਼ਾਨ ਸਿੰਘ ਜੀ ਤੁਸੀਂ ਦੱਸੋ ਕੀ ਹੈ ਮਾਮਲਾ?
ਵੇਖੋ ਜੀ, ਮੈਨੂੰ ਤਾਂ ਕੀ ਬੁਲਾਉਣਾ, ਇਹਨਾਂ ਨੇ ਕੰਪਲੇਂਟਡ ਨੂੰ ਨਹੀਂ ਬੁਲਾਇਆ। ਅਸਲ ਕੰਪਲੇਂਟਡ ਹੈਗੀ ਆ ਆਰਮੀ।
ਹਾਂ, ਆਰਮੀ ਕੰਪਲੇਂਟੈਂਟ ਹੈ ਜੀ।
ਇਹਨਾਂ ਨੇ ਇਹਨਾਂ ਨੇ ਇੱਕੀ ਦੋ ਤੇਈ ਤੋਂ ਬਾਅਦ, ਯਾਨੀ ਕਿ ਸੋਲਾਂ ਸੋਲਾਂ ਚਾਰ ਇੱਕੀ ਤੋਂ ਬਾਅਦ, ਸੋਲਾਂ ਚਾਰ ਇੱਕੀ ਤੋਂ ਬਾਅਦ ਇਹਨਾਂ ਨੇ ਆਰਮੀ ਦੇ ਕਿਸੇ ਅਫਸਰ ਨੂੰ ਨਹੀਂ ਬੁਲਾਇਆ ਜਿਹੜੇ ਮੁੱਖ ਕੰਪਲੇਂਟਡ ਹੈਗੇ ਆ।
ਜੀ ਜੀ ਹਾਂ, ਉਹਨਾਂ ਨੇ ਕੰਪਲੇਂਟ ਕੀਤੀ ਹੈ, ਮੇਰੇ ਕੋਲ ਪਈ ਹੈ ਜੀ ਕਾਗਜ਼, ਸੋਲਾਂ ਚਾਰ ਇੱਕੀ ਨੂੰ ਕੰਪਲੇਂਟ ਕਰਦੇ ਨੇ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ।
ਇੱਕੀ ਨੂੰ, ਹਾਂਜੀ ਹਾਂਜੀ, ਇਹਨਾਂ ਨੇ ਉਹਨਾਂ ਨੂੰ ਨਹੀਂ ਬੁਲਾਇਆ ਕਦੀ, ਤੇ ਮੈਨੂੰ ਤਾਂ ਬੜੀ ਦੂਰ ਦੀ ਗੱਲ ਸੀ।
ਨਹੀਂ ਬੁਲਾਇਆ, ਨਹੀਂ ਬੁਲਾਇਆ। ਅੱਛਾ, ਇਹਦੇ 'ਚ ਜਿਹੜੇ ਡਿਪਟੀ ਕਮਿਸ਼ਨਰ ਸਾਹਿਬ ਜਿਹੜੇ ਉਸ ਵੇਲੇ ਦੋ ਹਜ਼ਾਰ ਇੱਕੀ ਸੀ, ਉਹਨਾਂ ਦੀ ਜ਼ਿਆਦਾ ਤੁਹਾਨੂੰ ਲੱਗਦਾ ਹੈ ਗਲਤੀ ਹੈ ਜਾਂ ਜਿਹੜੇ ਮੌਜੂਦਾ ਡੀਸੀ ਨੇ ਇਸ ਵੇਲੇ ਰਜੇਸ਼ ਧੀਮਾਨ ਜੀ?
ਦੇਖੋ ਜੀ, ਜਿਹੜਾ ਇਸ ਟਾਈਮ ਮੌਜੂਦਾ ਡੀਸੀ ਹੈ, ਇਹ ਇਸ ਕੇਸ ਦਾ ਮੁੱਖ ਦੋਸ਼ੀ ਹੈ।
ਅੱਛਾ, ਉਹ ਕਿਸ ਤਰ੍ਹਾਂ?
ਇਹ ਇਹਨੇ ਸਾਲ ਇਸ ਕੇਸ ਨੂੰ ਲੁਕੋਇਆ,
ਇੱਕ ਸਾਲ।
ਇੱਕ ਸਾਲ। ਉਹ ਲੁਕਾਉਣ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਨੇ ਗਿਆਰਾਂ ਤਿੰਨ ਵੀਹ ਸੌ ਤੇਈ ਨੂੰ ਲੈਟਰ ਲਿਖਿਆ, ਲੈਟਰ ਲਿਖਿਆ, it ਮੀਨ ਇਹਦੇ ਫਿਰ ਧਿਆਨ ਚ ਆ ਗਈ ਸੀ ਸਾਰੀ ਗੱਲ।
ਜੀ ਜੀ ਚਿੱਠੀ ਕਿਹਨੂੰ ਕਿਹਨੂੰ ਲਿਖੀ ਚਿੱਠੀ? ਮੁੱਖ ਸਕੱਤਰ ਪੰਜਾਬ, ਮੁੱਖ ਸਕੱਤਰ ਨੂੰ ਲਿਖੀ?
ਇਹ ਲਿਖੀ ਜੀ ਚੀਫ ਸੈਕਟਰੀ ਨੂੰ, ਹਾਂ, ਮੁੱਖ ਸਕੱਤਰ ਪੰਜਾਬ ਨੂੰ ਇਹਨਾਂ ਲੈਟਰ ਲਿਖਿਆ ਗਿਆਰਾਂ ਤਿੰਨ ਤੇਈ ਨੂੰ, ਗਿਆਰਾਂ ਤਿੰਨ ਤੇਈ ਨੂੰ, ਗਿਆਰਾਂ ਤਿੰਨ ਤੇਈ ਨੂੰ।
ਜੀ
ਹੁਣ ਪੂਰਾ ਸਾਲ ਹੋ ਗਿਆ ਮੈਂ ਹਾਈ ਕੋਰਟ ਗਿਆ।
ਜੀ ਇਹਨਾਂ ਨੇ ਮਤਲਬ ਕਿ ਉਹਦੇ ਚ ਕੀ ਲਿਖਿਆ ਜੀ?
ਇਹ ਮੈਂ ਦੱਸਦਾ, ਇਹ ਇਹ ਡੀਸੀ ਮੁੱਖ ਦੋਸ਼ੀ ਹੈ ਕਿਉਂਕਿ ਇਹਨੇ ਸਾਰੇ ਕੇਸ ਨੂੰ ਲੁਕੋ ਲਿਆ, ਸਾਰੇ ਤੱਥਾਂ ਨੂੰ ਲੁਕੋ ਲਿਆ ਅਫਸਰਾਂ ਨੂੰ ਬਚਾਉਣ ਖਾਤਰ। ਇਹਦੇ ਵਿੱਚ ਪੀਸੀਐਸ, ਆਈਐਸ ਅਫਸਰ ਦੋਸ਼ੀ ਨੇ, ਡੀਆਰਓ, ਤਹਿਸੀਲਦਾਰ, ਨਾਇਬ ਤਹਿਸੀਲਦਾਰ, ਉਹਨਾਂ ਸਭ ਨੂੰ ਇਸ ਡੀਸੀ ਨੇ ਲੁਕਾਉਣ ਦੀ ਕੋਸ਼ਿਸ਼ ਕੀਤੀ।
ਜੀ
ਗਿਆਰਾਂ ਤਿੰਨ ਤੇਈ ਦੇ ਲੈਟਰ 'ਚ ਇਹਨੇ ਕੀ ਲਿਖਿਆ ਮੈਂ ਦੱਸਦਾ ਤੁਹਾਨੂੰ।
ਜੀ
ਇਹਨੇ ਲਿਖਿਆ ਵੀ ਮੈਂ ਉੱਨੀ ਸੌ ਬਿਆਲੀ ਤਰਤਾਲੀ ਤੋਂ ਤੇ ਉੱਨੀ ਸੌ ਅਠਵੰਜਾ ਉਨਾਹਠ ਤੋਂ ਅੱਜ ਤੱਕ, ਯਾਨੀ ਕਿ ਅੱਜ ਦੇਰ ਤੱਕ ਸਾਰਾ ਰਿਕਾਰਡ ਵੇਖ ਲਿਆ।
ਜੀ ਜੀ ਜੀ
ਵੇਖੋ, ਡੀਸੀ ਨੇ ਜਮਾਬੰਦੀਆਂ, ਗਰਦੌਰੀਆਂ, ਇੰਤਕਾਲ ਸਭ ਕੁਝ ਵੇਖ ਲਿਆ ਤੇ ਲਿਖਦਾ ਹੈ ਡੀਸੀ ਵੀ ਇਹ ਇਹਦੇ ਤੇ ਕਦੇ ਵੀ ਕਬਜ਼ਾ ਬੰਦਿਆਂ ਦਾ ਰਿਹਾ ਨਹੀਂਗਾ।
ਜੀ ਜੀ
ਜਦੋਂ ਕਿ ਬੰਦਿਆਂ ਦਾ ਕਬਜ਼ਾ, ਮੈਂ ਤੁਹਾਨੂੰ ਗਰਦੌਰੀ ਭੇਜਤੀ ਆ, ਇਸ ਟਾਈਮ ਵੀ ਗਰਦੌਰੀ ਉਹਨਾਂ ਦੇ ਨਾਲ ਬੋਲਦੀ ਆ।
ਹਾਂ, ਬਿਲਕੁਲ ਠੀਕ ਹੈ।
ਗਰਦੌਰੀ ਦਾ ਬੰਦੇ ਆ ਹੀ ਨਹੀਂ ਸਕਦੇ ਸੀ ਸਾਰੇ ਦੇ ਵਿੱਚ। ਮੈਂ ਤੁਹਾਨੂੰ ਜਮਾਬੰਦੀ ਉਣੱਤਰ ਸੱਤਰ ਦੀ ਭੇਜੀ ਆ, ਉਹਦੇ ਵਿੱਚ ਸਰੇਆਮ ਲਿਖਿਆ ਮਕਬੂਜਾ ਗੈਰੀਜ਼ਨ ਇੰਜੀਨੀਅਰ।
ਜੀ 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 ਜੀ
ਬੰਦੇ ਤਾਂ ਆ ਹੀ ਨਹੀਂ ਸਕਦੇ, ਬੰਦੇ ਤਾਂ ਜਾਲੀ ਵਾੜੇ ਨਾ ਇਹਨਾਂ ਅਫਸਰਾਂ ਨੇ ਵਾੜੇ ਉੱਨੀ ਸੌ ਸਤਾਨਵੇਂ ਅਠਾਨਵੇਂ ਤੋਂ ਲੈ ਕੇ ਇਹਨਾਂ ਨੇ ਜਾਲੀ ਤਰੀਕੇ ਨਾਲ ਵਾੜੇ, ਉਹ ਕਿਵੇਂ ਆ ਸਕਦੇ?
ਹੂੰ।
ਉਹਨਾਂ ਦਾ ਤਾਂ ਮਤਲਬ ਨਹੀਂ ਸੀ ਇਹਦੇ ਵਿੱਚ।
ਤੇ ਹੁ- ਹੁ- ਹੁਣ ਹੁਣ ਉਹ ਬੰਦੇ ਕਬਜ਼ਾ ਮੰਗੀ ਜਾਂਦੇ ਆ ਵੀ ਸੈਨਾ ਕੋਲ ਸਾਨੂੰ ਜਗ੍ਹਾ ਦਾ ਕਬਜ਼ਾ ਛੁਡਾ ਕੇ ਦਿਓ।
ਉਹ ਸਰ ਉਹ ਉਹ ਵੇਖੋ, ਉਹ ਉਹ ਮੈਟਰ ਜਾਂਦਾ ਬੰਦਿਆਂ ਦਾ ਦੂਜੇ ਪਾਸੇ। ਮੈਂ ਕਰਦਾ ਮੁਲਾਜ਼ਮਾਂ ਦੀ ਗੱਲ ਵੀ ਇਹਨਾਂ ਨੇ ਕਿਵੇਂ ਹੇਰਾਫੇਰੀਆਂ ਕੀਤੀਆਂ।
ਇੱਕ ਬਿਲਕੁਲ। ਅੱਛਾ, ਇਹ- ਇਹਨੂੰ ਲੈ ਕੇ ਇਹਨੂੰ ਲੈ ਕੇ ਤੁਹਾਨੂੰ ਤੁਸੀਂ ਡਿਪਟੀ ਕਮਿਸ਼ਨਰ ਜਿਹੜੇ ਰਜੇਸ਼ ਧੀਮਾਨ ਨੇ, ਇਹ ਉਹੀ ਨੇ ਨਾ ਜਿਨ੍ਹਾਂ ਦਾ ਅ, ਪਤਨੀ ਦਾ ਨਾਂ ਉੱਥੇ ਆਇਆ ਸੀਗਾ ਮੋਹਾਲੀ, ਜਿਹੜਾ ਅਮਰੂਦਾਂ ਦਾ ਸਕੈਂਡਲ ਹੋਇਆ ਸੀਗਾ?
ਅਮਰੂਦਾਂ ਵਾਲੇ ਸਕੈਂਡਲ ਚ, ਅਮਰੂਦਾਂ ਵਾਲੇ ਕਾਂਡ ਚ ਆਇਆ ਸੀਗਾ ਜੀ।
ਜੀ, ਉਹਦੇ 'ਚ ਵੀ ਕੁਝ ਬਣਿਆ ਬੁਣਿਆ ਨਹੀਂ ਸੀ ਕੁਝ?
ਨਹੀਂ ਨਹੀਂ ਸਰ, ਅਮਰੂਦਾਂ ਵਾਲੇ ਕਾਂਡ, ਜਦੋਂ ਅਮਰੂਦਾਂ ਵਾਲਾ ਕਾਂਡ ਇਸ ਇਸ ਇਹ ਹੋਇਆ, ਉਦੋਂ ਇਹ ਡੀਸੀ ਹੀ ਤਾਂ ਉੱਥੇ ਅਫਸਰ ਸੀਗਾ ਉਸ ਮਹਿਕਮੇ 'ਚ।
ਜੀ ਜੀ ਹਾਂ
ਇਹਨੇ ਤਾਂ ਆਪਦੇ ਘਰ ਵਾਲੀ ਨੂੰ ਲਾਭ ਪਹੁੰਚਾਇਆ ਹੈ, ਇਹੀ ਤਾਂ ਅਫਸਰ ਸੀ ਉੱਥੇ।
ਜੀ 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 ਜੀ
ਇਸ ਕੇਸ ਦਾ ਮੁੱਖ ਦੋਸ਼ੀ ਇਹ ਡੀਸੀ ਹੈ ਮੌਜੂਦਾ। ਇਹਨੇ ਇਸ ਕੇਸ ਨੂੰ ਇੱਕ ਸਾਲ ਲੁਕੋਇਆ, ਉਲਟਾ ਗੁੰਮਰਾਹ ਕੀਤਾ ਅਫਸਰਾਂ ਨੂੰ।
ਬਿਲਕੁਲ। ਠ- ਅੱਛਾ ਚਲੋ, ਅੱਛਾ ਇੱਕ ਤੁਸੀਂ ਦੱਸੋ, ਤੁਸੀਂ ਇਹਨੂੰ ਲੈ ਕੇ ਮਾਨ ਸਾਹਿਬ ਨੂੰ ਕੋਈ ਮਿਲਣ ਦਾ ਸਮਾਂ ਮੰਗਿਆ?
ਮੈਂ ਜੀ ਡੇਢ ਸਾਲ ਤੋਂ, ਪਿਛਲੇ ਡੇਢ ਸਾਲ ਤੋਂ ਪੰਜ ਸੱਤ ਆਈਏਐਸ ਅਫਸਰਾਂ ਨੂੰ ਟਿਪਸ ਤੇ ਰੱਖਿਆ ਆਪਦੇ।
ਜੀ।
ਪੰਜਾਬ ਦੇ ਪੰਜ ਸੱਤ ਆਈਏਐਸ ਅਫਸਰ ਜਿਹੜੇ ਬਹੁਤ ਗੰਭੀਰ ਦੋਸ਼ਾਂ 'ਚ ਨੇ।
ਜੀ।
ਮੈਂ ਸੀਐਮ ਮਾਨ ਨੂੰ ਲਿਖਿਆ।
ਜੀ।
ਉੱਥੇ ਜਿਹੜੇ ਆਈਏਐਸ ਅਫਸਰ ਨੇ ਉਹਦੇ ਵਿੱਚ ਇੱਕ ਹੈਗਾ ਹਿਮਾਂਸ਼ੂ ਜੈਨ ਜਿਹੜਾ ਇਸ ਕੰਮ 'ਚ ਮਿਲਾਉਂਦਾ ਹੈ ਡੀਸੀਆਂ ਸਾਨੂੰ ਮਿਲਣ ਦਾ ਟਾਈਮ ਲੈ ਕੇ ਦਿੰਦਾ ਹੈ।
ਜੀ। ਜੀ।
ਮੈਂ ਬੜੇ ਲੈਟਰ ਲਿਖੇ, ਮੇਰੀ ਫੋਨ ਤੇ ਵੀ ਗੱਲ ਹੋਈ, ਮੈਂ ਬੜੀ ਵਾਰੀ ਲਿਖਿਆ, ਮੈਂ ਕਿਹਾ ਜੀ ਮੈਨੂੰ ਮਿਲਾ ਦਿਓ, ਪਰ ਨਹੀਂ ਇਹਨਾਂ ਨੇ ਨਹੀਂ ਮਿਲਾਇਆ।
ਜੀ। ਨਹੀਂ ਮਿਲਾ ਕੇ ਦੇ ਰਹੇ ਤੁਹਾਨੂੰ, ਓਕੇ, ਮਿਲਣ ਨਹੀਂ ਦੇ ਰਹੇ।
ਆਈਏਐਸ ਅਫਸਰ ਮਿਲਾਉਂਦੇ ਆ ਨਾ, ਆਈਏਐਸ ਅਫਸਰਾਂ ਦੇ ਖਿਲਾਫ ਮੈਂ ਲਿਖਦਾ।
ਮੈਂ ਸਮਝ ਗਿਆ, ਤੁਹਾਨੂੰ ਮਿਲਣ ਦਾ ਸਮਾਂ ਨਹੀਂ ਦਿੱਤਾ ਉਹਨਾਂ ਨੇ।
ਹਾਂਜੀ, ਇੰਨੀ ਸਮਝ ਤਾਂ ਮਿਲਣ ਦਾ, ਮੇਰੇ ਕੋਲ ਬਹੁਤ ਲੈਟਰ ਪਏ ਆ, ਬੜੇ ਲੈਟਰ ਪਏ ਆ।
ਤੇ ਹੁਣ ਇੱਕ ਇੱਕ ਹੁਣ ਦੇਖੋ ਵੀ ਹਾਈ ਕੋਰਟ ਨੇ ਫਿਰ ਤੁਹਾਡੇ ਜਾਣ ਤੋਂ ਬਾਅਦ ਹਾਈ ਕੋਰਟ ਨੇ ਇਹਨਾਂ ਨੂੰ ਆਦੇਸ਼ ਜਾਰੀ ਕਰਤੇ ਆ ਵੀ ਛੇ ਹਫ਼ਤਿਆਂ ਦੇ ਵਿੱਚ ਵਿੱਚ ਰਿਪੋਰਟ ਜਿਹੜੀ ਹੈ ਉਹ ਜਿਹੜੀ ਮੈਨੂੰ ਦਿਓ, ਪਰ ਹਜੇ ਪੰਜ ਹਫ਼ਤੇ ਬੀਤ ਗਏ ਨੇ ਇਸ ਆਰਡਰਾਂ ਨੂੰ ਵੀ।
ਰਿਪੋਰਟ ਨਹੀਂ ਸਰ, ਮੇਰੇ ਸਾਹਮਣੇ ਸ਼ਬਦ ਲਿਖਿਆ ਹੈ ਪੈਰਾ ਨੰਬਰ ਚਾਰ ਚ ਹਾਈ ਕੋਰਟ ਨੇ, including the inquiry within aforesaid period of six weeks.
ਜੀ।
ਇਨਕੁਆਇਰੀ ਦਾ ਕੀ ਮਤਲਬ ਹੁੰਦਾ ਹੈ ਸਰ? ਇਨਕੁਆਇਰੀ ਦਾ ਮਤਲਬ ਹੁੰਦਾ ਹੈ ਸਾਰੇ ਦੋਸ਼ੀਆਂ ਨੂੰ ਬੁਲਾਇਆ ਜਾਂਦਾ ਹੈ, ਉਹਨਾਂ ਨੂੰ ਸੁਣਿਆ ਜਾਂਦਾ ਹੈ, ਉਹਨਾਂ ਦੇ ਬਿਆਨ ਕਲਮਬੱਧ ਕੀਤੇ ਜਾਂਦੇ, ਇਹਨੂੰ ਕਹਿੰਦੇ ਇਨਕੁਆਇਰੀ।
ਜੀ।
ਠੀਕ ਹੈ, ਇਨਕੁਆਇਰੀ ਇਹਨਾਂ ਨੇ ਕਰਨੀ ਹੈ ਕਿ ਨਹੀਂ ਕਰਨੀ, ਉਹ ਉਹ ਇਹਨਾਂ ਦੀ ਮਰਜ਼ੀ ਹੈ।
ਬਿਲਕੁਲ। ਜੀ। ਇਹਨਾਂ ਇਹਨਾਂ ਨੇ ਨਾ ਤੁਹਾਨੂੰ ਬੁਲਾਇਆ, ਤੁਸੀਂ ਕਿਉਂਕਿ ਮੇਨ ਕੰਪਲੇਂਟੈਂਟ ਹੋ, ਨਾ ਆਰਮੀ ਨੂੰ ਬੁਲਾਇਆ ਜੀ।
ਅੱਜ ਤੱਕ ਸਰ ਨਾ ਤਾਂ ਮੈਨੂੰ ਬੁਲਾਇਆ ਗਿਆ, ਜਦੋਂ ਕਿ ਹਰੇਕ ਕੰਪਲੇਂਟ ਦੇ ਵਿੱਚ ਜਦੋਂ ਇਨਕੁਆਇਰੀ ਹੁੰਦੀ ਹੈ ਕੰਪਲੇਂਟਰ ਨੂੰ ਬੁਲਾਇਆ ਜਾਂਦਾ ਹੈ, ਫੇਰ ਹੀ ਇਨਕੁਆਇਰੀ ਸ਼ੁਰੂ ਹੋਊਗੀ।
ਜੀ। ਜੀ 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 ਜੀ। ਅੱਛਾ, ਤੁਹਾਨੂੰ ਤੁਹਾਨੂੰ ਕੀ ਲੱਗਦਾ ਵੀ ਇਹ ਅਫਸਰ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਕਿਉਂ ਕਰ ਰਹੇ? ਇੱਕ ਤੁਸੀਂ ਇੱਕ ਐਸਡੀਐਮ ਦਾ ਨਾਂ ਲੈ ਰਹੇ ਹੋ ਵੀ ਇੱਕ ਐਸਡੀਐਮ ਸਾਹਿਬ ਵੀ ਜਿਹੜੇ ਨੇ ਉਹ ਉਹ ਸੀਗੇ ਇੱਥੇ ਫਿਰੋਜ਼ਪੁਰ, ਜਿਨ੍ਹਾਂ ਨੇ ਬੜਾ ਕੰਮ ਖਰਾਬ ਕੀਤਾ।
ਸਰ ਖਰਬੰਦਾ ਇੱਕ ਐਸਡੀਐਮ ਨਹੀਂ, ਇਹਦੇ ਚ ਕਈ ਐਸਡੀਐਮ ਦੋਸ਼ੀ ਨੇ, ਕਈ ਤਹਿਸੀਲਦਾਰ, ਕਈ ਨਾਇਬ ਤਹਿਸੀਲਦਾਰ, ਕਈ ਪਟਵਾਰੀ ਕਾਨੂੰਗੋ।
ਜੀ।
ਦੇਖੋ ਜਿਨ੍ਹਾਂ ਨੇ ਇਸ ਮੈਟਰ ਨੂੰ ਲੁਕੋਇਆ, ਸਤਾਨਵੇਂ ਅਠਾਨਵੇਂ ਜੋ ਬੰਦੇ ਵਾੜ ਦਿੱਤੇ ਜਾਲੀ ਤੌਰ ਤੇ ਇਹ ਰਿਕਾਰਡ ਮਾਲ ਦੇ ਵਿੱਚ, ਉਹ ਬੰਦਿਆਂ ਦਾ ਤਾਂ ਆਉਣ ਦਾ ਕੋਈ ਮਤਲਬ ਨਹੀਂ ਸੀ ਬਣਦਾ ਐਂਟਰੀ ਦਾ।
ਆ ਬਿਲਕੁਲ ਠੀਕ ਹੈ ਜੀ। ਉਹਨਾਂ ਦੀ ਜਦੋਂ ਉਹਨਾਂ ਦੇ ਪੂਰਵਜ ਲੈ ਗਏ ਮੁਆਵਜ਼ਾ ਤੇ ਕਬਜ਼ਾ ਜਦੋਂ ਆਰਮੀ ਕੋਲ ਹੈ, ਫਿਰ ਤੇ ਕਿਸ ਤਰ੍ਹਾਂ ਰਜਿਸਟਰੀ ਹੋ ਗਈ?
ਹਾਂਜੀ ਹਾਂਜੀ
ਬੜੀ ਵੱਡੀ ਕਨਸਪੀਰੇਸੀ ਹੈ। ਚਲੋ, ਤੁਸੀਂ ਲੱਗੇ ਹੋ, ਉਮੀਦ ਕਰਦੇ ਹਾਂ ਵੀ ਇਹ ਕਿਸੇ ਨਾ ਕਿਸੇ ਨਤੀਜੇ ਤੱਕ ਤੁਸੀਂ ਪਹੁੰਚਾਓਗੇ ਇਸ ਮਾਮਲੇ ਨੂੰ।
ਸਰ, ਜਦੋਂ ਮੇਰੀ ਗੱਲ ਸੁਣੋ, ਜਦੋਂ ਇਹ ਜਾਲੀ ਇੰਤਕਾਲ ਹੋ ਗਏ, ਜਾਲੀ ਰਜਿਸਟਰੀਆਂ ਹੋ ਗਈਆਂ, ਮਾਲ ਮਹਿਕਮੇ ਨੂੰ ਪਤਾ ਲੱਗ ਗਿਆ, ਫੇਰ ਉਹਨਾਂ ਬੰਦਿਆਂ ਨੂੰ ਖਾਨਾ ਕਾਸ ਦੇ ਵਿੱਚ, ਖਾਨਾ ਨੰਬਰ ਚਾਰ ਦੇ ਵਿੱਚ, ਗਰਦੌਰੀ ਦੇ ਵਿੱਚ ਜੇ ਰੱਖਿਆ, ਖਾਨਾ ਨੰਬਰ ਚਾਰ ਜੇ ਰੱਖਿਆ, ਤੇ ਇਹ ਉਦੋਂ ਤੋਂ ਲੈ ਕੇ ਅੱਜ ਤੱਕ ਜਿੰਨੇ ਡੀਸੀ, ਐਸਡੀਐਮ, ਤਹਿਸੀਲਦਾਰ, ਪਟਵਾਰੀ, ਕਾਨੂੰਗੋ, ਇਹ ਸਭ ਦੀ ਮਿਲੀ ਭੁਗਤ ਨਾਲ ਹੋ ਰਿਹਾ।
ਜੀ। ਤੇ ਤੁਸੀਂ ਉਮੀਦ ਕਰਦੇ ਹੋ ਪੰਜਾਬ ਤੇ ਤਾਂ ਹੀ ਲੁੱਟਿਆ ਜਾ ਰਿਹਾ ਨਾ, ਦੇਖੋ ਵੀ ਅਫਸਰ ਜਿਹੜੀ ਆਪਣੀ ਡਿਊਟੀ ਠੀਕ ਤਰ੍ਹਾਂ ਨਹੀਂ ਨਿਭਾ ਰਹੇ ਤੇ ਲੀਡਰ ਵੀ ਇਹਦੇ ਲਈ ਚੁੱਪ ਨੇ। ਤੁਸੀਂ ਦੇਖੋ, ਤੁਸੀਂ ਰੌਲਾ ਪਾ ਰਹੇ ਹੋ, ਕੋਈ ਲੀਡਰ ਵੀ ਨਹੀਂ ਬੋਲ ਰਿਹਾ ਇਹਦੇ ਤੇ।
ਸਰ ਦੇਖੋ, ਮਤਲਬ ਜਿਵੇਂ ਹੁਣ ਸੈਂਟਰ 'ਚ ਨੇ ਤੇ ਵਜ਼ੀਰ ਨੇ, ਮੈਂ ਕਿੰਨਾ ਰੌਲਾ ਪਾਇਆ, ਅਖਬਾਰਾਂ 'ਚ ਵੀ ਲੱਗੀਆਂ, ਮੀਡੀਆ 'ਚ ਵੀ ਆਇਆ, ਕਿਸੇ ਰਾਜਨੀਤਿਕ ਬੰਦੇ ਨੇ ਹਾਅ ਦਾ ਨਾਰਾ ਨਹੀਂ ਮਾਰਿਆ, ਯਾਰ ਦੇਸ਼ ਨਾਲ ਧੱਕਾ ਹੋ ਰਿਹਾ ਹੈ।
ਜੀ।
ਹੁਣ ਮੋਦੀ ਸਾਹਿਬ ਕਹਿੰਦੇ ਦੇਸ਼ ਬਚਾਨਾ ਹੈ, ਦੇਸ਼ ਬਚਾਨਾ ਹੈ, ਇੱਧਰ ਭਗਵੰਤ ਸਿੰਘ ਮਾਨ ਜੀ ਕਹਿੰਦੇ ਦੇਸ਼ ਬਚਾਨਾ ਹੈ, ਦੇਸ਼ ਖਾਤਰ ਕੁਝ ਕਰਨਾ ਹੈ।
ਹੂੰ। ਜੀ।
ਦੇ ਆਹ ਆਹ ਮੌਕਾ ਸੀ ਦੇਸ਼ ਆਹ ਸਰ ਆਹ ਵੇਖੋ, ਇੱਕ ਨੈਸ਼ਨਲ ਮੈਟਰ ਹੈ।
ਪੰਜਾਬ ਬਚਾਉਣਾ। ਜੀ।
ਭਗਵੰਤ ਮਾਨ ਬਹੁਤ ਇਮਾਨਦਾਰ ਹੈ, ਬਹੁਤ ਇਮਾਨਦਾਰ ਹੈ, ਸੀਐਮ ਬਹੁਤ ਇਮਾਨਦਾਰ ਹੈ, ਵਧੀਆ, ਮੈਂ ਜਿੰਦਾਬਾਦ ਕਹਿੰਦਾ ਸੀਐਮ ਨੂੰ।
ਜੀ।
ਪਰ ਇਹ ਤੁਸੀਂ ਦੇਖੋ ਤਾਂ ਸਹੀ, ਤੁਸੀਂ ਤਾਂ ਕਹਿੰਦੇ ਅਸੀਂ ਦੇਸ਼ ਬਚਾਉਣਾ ਹੈ,
ਪੰਜਾਬ ਬਚਾਉਣਾ, ਦੇਸ਼ ਬਚਾਉਣਾ।
ਤੇ ਦੇਸ਼ ਬਚਾਉਣਾ, ਦੇਸ਼ ਦੀਆਂ ਹੱਦਾਂ ਨੂੰ ਤਾਂ ਅਗਲੇ ਲੈ ਗਏ ਲੱਕੋਂ ਸਾਡੇ ਆਈਏਐਸ ਅਫਸਰ।
ਜੀ ਜੀ ਮਤਲਬ ਤੁਸੀਂ ਇੱਕ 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 ਨਿਸ਼ਾਨ ਸਿੰਘ ਜੀ, ਮੇਰਾ ਇੱਕੋ ਸਵਾਲ ਦਾ ਜਵਾਬ ਦਿਓ।
ਇਹ ਅਫਸਰ ਜਿੰਨਾ ਚਿਰ ਅਫਸਰ ਨਹੀਂ। ਹਾਂਜੀ
ਦੇਖੋ, ਸੈਨਾ ਦੀ ਜ਼ਮੀਨ ਤੇ ਜੇ ਇਸ ਤਰ੍ਹਾਂ ਦੀ ਜਾਲੀ ਰਜਿਸਟਰੀਆਂ ਹੋ ਜਾਂਦੀਆਂ ਤੇ ਫਿਰ ਆਮ ਬੰਦੇ ਦੀ ਤੇ ਗੱਲ ਹੀ ਛੱਡ ਦਿਓ ਤੁਸੀਂ।
ਹਾਂਜੀ ਬਸ ਸੈਨਾ ਕਿਹਦੀ ਹੈ? ਭਾਰਤ ਸਰਕਾਰ ਦੀ। ਜੇ ਭਾਰਤ ਸਰਕਾਰ ਨੂੰ ਹੀ ਅਫਸਰ ਐ ਲੁਟਾ ਦੇਣਗੇ, ਇਹ ਸਾਡੇ ਪੀਸੀਐਸ, ਆਈਏਐਸ ਅਫਸਰ, ਮਾਲ ਅਫਸਰ ਸਾਡੇ ਐ ਲੁਟਾ ਦੇਣਗੇ ਭਾਰਤ ਸਰਕਾਰ ਨੂੰ ਹੀ, ਤੇ ਨਾ ਕੋਈ ਮੰਤਰੀ ਗੌਰ ਕਰੇ, ਨਾ ਕੋਈ ਅਫਸਰ ਗੌਰ ਕਰੇ ਵੀ ਇਹ ਕੀ ਹੈ।
ਹੂੰ
ਵੇਖੋ, ਮੈਂ ਰੋਲਾ ਪਾਇਆ, ਠੀਕ ਹੈ, ਮੈਂ ਇਕੱਲਾ ਹੀ ਬੋਲਦਾ ਪਿਆ, ਮੇਰੇ ਨਾਲ ਕੋਈ ਵੀ ਬੰਦਾ ਹੋਰ ਨਹੀਂ ਬੋਲਦਾ ਪਿਆ, ਨਾ ਰਾਜਨੀਤਿਕ ਬੋਲਦਾ ਪਿਆ, ਨਾ ਕੋਈ ਸਿਵਲੀਅਨ ਬੋਲਦਾ ਪਿਆ, ਨਾ ਕੋਈ ਅਫੀਸਰ ਮੇਰੇ ਨਾਲ ਬੋਲਦਾ ਪਿਆ।
ਹੂੰ ਨਹੀਂ ਚਲੋ, ਐਜ਼ ਏ ਮੀਡੀਆ ਅਸੀਂ ਤੁਹਾਡੀ ਆਵਾਜ਼ ਚੁੱਕ ਰਹੇ ਹਾਂ।
ਤੁਹਾਡਾ ਮੈਂ ਸਹਾਰਾ ਕਿਉਂ ਲੈ ਰਿਹਾ ਜੀ?
ਜੀ।
ਤੁਹਾਡਾ ਮੈਂ ਸਹਾਰਾ ਲੈ ਰਿਹਾ ਵੀ ਇਹ ਸੀਬੀਆਈ ਤੱਕ ਗੱਲ ਜਾਵੇ, ਰੱਖਿਆ ਮੰਤਰੀ ਤੱਕ ਜਾਵੇ, ਏਅਰ ਫੋਰਸ ਦੇ ਅਫਸਰਾਂ ਤੱਕ ਜਾਵੇ, ਠੀਕ ਹੈ, ਪ੍ਰਧਾਨ ਮੰਤਰੀ ਤੱਕ ਗੱਲ ਜਾਵੇ, ਰਾਸ਼ਟਰਪਤੀ ਤੱਕ ਜਾਵੇ। ਇਹ ਇੰਡੀਆ ਦਾ ਮੇਰਾ ਖਿਆਲ ਪਹਿਲਾ ਕੇਸ ਹੋਊਗਾ ਜੇ ਜਹਾਜ਼ ਗਰਾਊਂਡ ਹੀ ਵਿਕ ਗਿਆ, ਉਹ ਵੀ ਸੈਨਾ ਦਾ।
ਇੱਥੇ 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 ਲੜਾਈਆਂ 'ਚ ਜਹਾਜ਼ ਉਤਰਦੇ ਰਹੇ, ਲੜਾਕੂ ਜਹਾਜ਼ ਜੀ?
ਸਰ ਮੈਨੂੰ ਦੇਖੋ, ਤੁਸੀਂ ਮੈਨੂੰ ਪੁੱਛ ਰਹੇ ਹੋ, ਪਰ ਜਿਹੜੀ ਐਪਲੀਕੇਸ਼ਨ ਹੈ ਆਰਮੀ ਦੇ ਅਫਸਰ ਦੀ, ਲੁਧਿਆਣੇ ਇਹਨਾਂ ਦਾ ਹੈੱਡਕੁਆਟਰ ਹੈ, ਲੁਧਿਆਣਾ ਕੰਟਰੋਲ ਕਰਦਾ ਇਸ, ਇਹ ਉਸ ਆਫੀਸਰ ਦੀ ਐਪਲੀਕੇਸ਼ਨ ਦੇ ਵਿੱਚ ਲਿਖਿਆ ਵੀ ਉੱਨੀ ਸੌ ਬਾਹਠ, ਉੱਨੀ ਸੌ ਪੈਂਹਠ, ਉੱਨੀ ਸੌ ਇਕਹੱਤਰ ਦੀਆਂ ਲੜਾਈਆਂ ਵੇਲੇ ਇੱਥੇ ਲੜਾਕੂ ਜਹਾਜ਼ ਉਤਰਦੇ ਰਹੇ ਆ।
ਹਾਂਜੀ। ਹੂੰ ਚਲੋ, ਇਹ ਆਪਣੀ ਸੀਮਾ ਤੋਂ ਕਿੰਨੀ ਦੂਰ ਪੈਂਦੀ ਜੀ ਪਾਕਿਸਤਾਨ ਦੀ ਸਰਹੱਦ ਤੋਂ?
ਇਹ ਲਗਭਗ ਹੈਗਾ ਜੀ ਦਸ ਤੋਂ ਬਾਰਾਂ ਕਿਲੋਮੀਟਰ।
ਚਲੋ, ਬਹੁਤ ਤੁਹਾਡਾ ਧੰਨਵਾਦ ਸਾਨੂੰ।
ਪੰਜਾਬ ਦਾ ਪੰਜਾਬ ਦਾ ਸਭ ਤੋਂ ਨੇੜੇ ਵਾਲਾ ਏ।
ਚਲੋ, ਬਹੁਤ ਸਾਰਾ ਤੁਹਾਡਾ ਧੰਨਵਾਦ ਸਾਡੇ ਨਾਲ ਗੱਲ ਕਰਨ ਵਾਸਤੇ ਨਿਸ਼ਾਨ ਸਿੰਘ।
Thank you ਜੀ, thank you, thank you ਜੀ, thank you.
ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਤੁਸੀਂ ਸੁਣ ਹੀ ਲਿਆ ਕਿ ਨਿਸ਼ਾਨ ਸਿੰਘ ਜਿਹੜੇ ਕਿ ਰਿਟਾਇਰ ਹੋਏ ਨੇ ਕਾਨੂੰਗੋ ਮਾਲ ਮਹਿਕਮੇ ਚੋਂ ਹੀ, ਕਿਸ ਤਰ੍ਹਾਂ ਰੌਲਾ ਪਾ ਪਾ ਕੇ ਅਫਸਰਾਂ ਨੂੰ ਦੱਸ ਰਹੇ ਨੇ ਕਿ ਚੋਰ ਬਜ਼ਾਰੀ ਮਚੀ ਹੋਈ ਹੈ, ਪਰ ਸੁਣਨ ਨੂੰ ਕੋਈ ਤਿਆਰ ਨਹੀਂ। ਇਸੇ ਤਰ੍ਹਾਂ ਤੁਸੀਂ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਵਿਜੀਲੈਂਸ ਵੱਲੋਂ ਕਿਸ ਤਰ੍ਹਾਂ ਮਾਲ ਡਿਪਾਰਟਮੈਂਟ ਦੇ ਸੰਤਾਲੀ ਬੰਦਿਆਂ ਦੇ ਨਾਂ ਦੱਸੇ ਗਏ ਸਨ ਕਿ ਇਹ ਰਿਸ਼ਵਤਖੋਰ ਨੇ, ਪਰ ਬਣਿਆ ਉਹਨਾਂ ਦਾ ਵੀ ਕੁਝ ਨਹੀਂ। ਅਸੀਂ ਦੋ ਦਿਨਾਂ ਤੋਂ ਲਗਾਤਾਰ ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਰਾਜੇਸ਼ ਧੀਮਾਨ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਮੈਸੇਜ ਵੀ ਪਾਇਆ, ਫੋਨ ਵੀ ਕੀਤਾ, ਪਰ ਨਾ ਤੇ ਉਹਨਾਂ ਨੇ ਸਾਡਾ ਫੋਨ ਰਿਸੀਵ ਕੀਤਾ ਤੇ ਨਾ ਹੀ ਮੈਸੇਜ ਦਾ ਕੋਈ ਜਵਾਬ ਦਿੱਤਾ। ਚਲੋ, ਵੱਡੇ ਅਫਸਰ ਨੇ ਡਿਪਟੀ ਕਮਿਸ਼ਨਰ ਸਾਹਿਬ, ਤੇ ਆਮ ਬੰਦੇ ਦਾ ਫੋਨ ਕਿਉਂ ਚੁੱਕਣਗੇ, ਪਰ ਸ਼ਾਇਦ ਉਹ ਆਪਣੀ ਡਿਊਟੀ ਭੁੱਲ ਗਏ ਕਿ ਉਹਨਾਂ ਨੂੰ ਆਮ ਬੰਦੇ ਦੀ ਗੱਲ ਸੁਣਨ ਵਾਸਤੇ ਹੀ ਡਿਪਟੀ ਕਮਿਸ਼ਨਰ ਦੀ ਕੁਰਸੀ ਤੇ ਬਹਾਇਆ ਗਿਆ ਹੈ। ਸਭ ਤੋਂ ਵੱਡਾ ਸਵਾਲ ਇਹ ਹੈ ਕਿ ਹਾਈ ਕੋਰਟ ਨੂੰ ਆਦੇਸ਼ ਜਾਰੀ ਕੀਤਿਆਂ ਪੰਜ ਹਫ਼ਤੇ ਹੋ ਗਏ ਨੇ, ਪਰ ਅਜੇ ਤੱਕ ਡਿਪਟੀ ਕਮਿਸ਼ਨਰ ਸਾਹਿਬ ਨੇ ਕੀਤਾ ਕੀ, ਕਿਸੇ ਨੂੰ ਦੱਸਣ ਨੂੰ ਵੀ ਕੋਈ ਤਿਆਰ ਨਹੀਂ ਹੈ। ਹੁਣ ਇਸ ਨੂੰ ਲੈ ਕੇ ਅਸੀਂ ਗੱਲਬਾਤ ਕੀਤੀ ਫਿਰੋਜ਼ਪੁਰ ਦੇ ਜਿਹੜੇ ਐਸਡੀਐਮ ਸਾਹਿਬ ਨੇ ਜਸਪਾਲ ਸਿੰਘ ਬਰਾੜ, ਉਹਨਾਂ ਆਖਿਆ ਕਿਉਂਕਿ ਮਾਮਲਾ ਹਾਈ ਕੋਰਟ ਦੇ ਵਿੱਚ ਹੈ, ਇਸ ਕਰਕੇ ਮੈਂ ਤੁਹਾਨੂੰ ਇਹਦੇ ਉੱਤੇ ਬਹੁਤੀ ਜਾਣਕਾਰੀ ਤੇ ਨਹੀਂ ਦੇ ਸਕਦਾ, ਪਰ ਉਹਨਾਂ ਇੰਨੀ ਗੱਲ ਜ਼ਰੂਰ ਆਖੀ ਕਿ ਹਾਈ ਕੋਰਟ ਦੇ ਆਦੇਸ਼ਾਂ ਦਾ ਪਾਲਣ ਕੀਤਾ ਜਾਏਗਾ, ਛੇ ਹਫ਼ਤਿਆਂ ਦੇ ਵਿੱਚ ਰਿਪੋਰਟ ਬਣਾ ਕੇ ਹਾਈ ਕੋਰਟ ਦੇ ਵਿੱਚ ਦੇ ਦਿੱਤੀ ਜਾਏਗੀ। ਪਰ ਨਿਸ਼ਾਨ ਸਿੰਘ ਦਾ ਇਹ ਕਹਿਣਾ ਹੈ ਕਿ ਨਾ ਤਾਂ ਅਜੇ ਜ਼ਿਲ੍ਹਾ ਪ੍ਰਸ਼ਾਸਨ ਦੇ ਕਿਸੇ ਅਫਸਰ ਵੱਲੋਂ ਉਹਨਾਂ ਨੂੰ ਗਵਾਹੀ ਲਈ ਬੁਲਾਇਆ ਗਿਆ ਹੈ ਤੇ ਨਾ ਹੀ ਆਰਮੀ ਦੇ ਕਿਸੇ ਅਫਸਰ ਨੂੰ ਗਵਾਹੀ ਲਈ ਬੁਲਾਇਆ ਗਿਆ ਤੇ ਬਿਨਾਂ ਗਵਾਹੀ ਤੋਂ ਇਨਕੁਆਇਰੀ ਕਿਵੇਂ ਪੂਰੀ ਹੋ ਸਕਦੀ ਹੈ, ਇਹ ਤਾਂ ਫਿਰ ਇਨਕੁਆਇਰੀ ਕਰਨ ਵਾਲੇ ਹੀ ਜਾਣਨ। ਅਸੀਂ ਹੋਰ ਵੀ ਕਈ ਅਫਸਰਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਦਾ ਕਹਿਣਾ ਕਿ ਸਾਰਾ ਮਾਮਲਾ ਤਾਂ ਸੁਲਝ ਚੁੱਕਿਆ ਹੈ। ਤੇ ਇਹਨਾਂ ਅਫਸਰ ਸਾਹਿਬਾਨਾਂ ਨੂੰ ਮੈਂ ਇਹ ਪੁੱਛਣਾ ਚਾਹਾਂਗਾ ਕਿ ਜੇ ਮਾਮਲਾ ਸੁਲਝ ਚੁੱਕਿਆ ਤੇ ਫਿਰ ਹਾਈ ਕੋਰਟ ਨੇ ਤੁਹਾਡੇ ਕੋਲੋਂ ਰਿਪੋਰਟ ਕਿਉਂ ਮੰਗੀ ਹੈ? ਤੁਸੀਂ ਅਜੇ ਤੱਕ ਉਹਨਾਂ ਬੰਦਿਆਂ ਦੇ ਖਿਲਾਫ ਕੋਈ ਐਕਸ਼ਨ ਕਿਉਂ ਨਹੀਂ ਲਿਆ ਜਿਨ੍ਹਾਂ ਨੇ ਰਜਿਸਟਰੀਆਂ ਕਰਵਾਈਆਂ, ਤੇ ਉਹਨਾਂ ਅਫਸਰਾਂ ਦੇ ਖਿਲਾਫ ਐਕਸ਼ਨ ਕਿਉਂ ਨਹੀਂ ਲਿਆ ਜਿਨ੍ਹਾਂ ਨੇ ਰਜਿਸਟਰੀਆਂ ਕੀਤੀਆਂ? ਆਰਮੀ ਬਾਰ-ਬਾਰ ਸ਼ਿਕਾਇਤਾਂ ਕਰ ਰਹੀ ਹੈ ਸਾਡੀ ਜ਼ਮੀਨ ਨੂੰ ਵੇਚ ਦਿੱਤਾ ਗਿਆ, ਜਦ ਕਿ ਉੱਥੇ ਆਰਮੀ ਦਾ ਹੀ ਕਬਜ਼ਾ ਹੈ। ਸ਼ੜਯੰਤਰ ਦੇ ਤਹਿਤ ਇਹ ਜ਼ਮੀਨ ਵੇਚੀ ਗਈ ਹੈ। ਇਹ ਸੱਚ ਹੈ ਕਿ ਮਾਫੀਆ ਹਰ ਸਰਕਾਰ ਦੇ ਵਿੱਚ ਹਾਵੀ ਹੁੰਦਾ ਹੈ, ਸਰਕਾਰ ਭਾਵੇਂ ਕੋਈ ਵੀ ਹੋਵੇ। ਹੁਣ ਕੀ ਉਹਨਾਂ ਬੰਦਿਆਂ ਦੇ ਖਿਲਾਫ ਕੋਈ ਕਾਰਵਾਈ ਹੋਏਗੀ ਜਾਂ ਮਾਮਲੇ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਏਗਾ? ਫੈਸਲਾ ਤੁਸੀਂ ਕਰਨਾ ਹੈ। ਅਸੀਂ ਸਾਰਾ ਪੱਖ, ਸਾਰੇ ਕਾਗਜ਼ਾਤ, ਸਾਰੇ ਦਸਤਾਵੇਜ਼ ਜਨਤਾ ਦੇ ਸਾਹਮਣੇ ਰੱਖ ਦਿੱਤੇ ਨੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ, ਸਤਿ ਸ਼੍ਰੀ ਅਕਾਲ, ਨਮਸਕਾਰ।